ਮੋੜ ਕੇ ਕੰਡੇ ਦੇ ਉੱਤੇ ਫਿਰ ਵਜਨ ਕਰਕੇ ਦੇ ਸਾਨੂੰ।
ਹਾਂ।
ਤੇ ਸਭ ਤੋਂ ਵੱਡੀ ਠੱਗੀ ਹੈ ਇਹਦੇ ਵਿੱਚ, ਸਭ ਤੋਂ ਵੱਡੀ ਠੱਗੀ ਅੱਜ ਕੱਲ੍ਹ ਕੀ ਚੱਲ ਰਿਹਾ, ਟ੍ਰੈਂਡ ਚੱਲ ਰਿਹਾ ਵਾ, ਇਹਦੇ ਤੇ ਬਕਾਇਦਾ ਲਿਖਿਆ ਹੋਊਗਾ project by J S steel Jindal ਵਾਲਿਆਂ ਦਾ, ਠੀਕ ਹੈ ਜੀ, ਇੱਕ ਪੁਆਇੰਟ ਪੰਜ ਉੱਤੇ ਲਿਖਿਆ ਹੋਇਆ ਜੀ ਸਾਰਾ ਕੁਝ।
ਹੂੰ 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 ਜੀ।
ਟਾਟਾ ਇਹ ਮਾਲ ਬਣਾਉਂਦੀ ਹੀ ਨਹੀਂ ਵੀਰੇ,
ਹਾਂ, ਮੈਂ ਤੁਹਾਨੂੰ ਟਾਟਾ ਦੀ ਕੋਈ ਗੱਲ ਕਰਨ ਲੱਗੇ, ਲੋਕ ਕਹਿੰਦੇ ਟਾਟਾ ਦਾ ਮਾਲ ਮਿਲੂਗਾ।
ਠੀਕ ਹੈ। ਟਾਟਾ ਵੀਰੇ ਇੱਕ ਪੁਆਇੰਟ ਦੋ ਤੱਕ ਮਾਲ ਬਣਾਉਂਦੀ ਹੈ।
ਅੱਛਾ।
ਜਿਹੜੀ ਆਹ ਸ਼ੀਟ ਹੈ ਨਾ, ਇਹਨੂੰ ਪੀ ਵੀ ਜੀ ਆਈ ਸ਼ੀਟ ਕਹਿ ਦਿੰਦੇ ਆ ਵੀਰੇ।
ਹੂੰ
ਇਹ ਇੱਕ ਪੁਆਇੰਟ ਦੋ ਤੱਕ ਹੀ ਟਾਟਾ ਬਣਾਉਂਦੀ ਹੈ, ਉਸ ਤੋਂ ਉੱਪਰ ਜਾਂਦੀ ਨਹੀਂ ਹੈਗੀ ਉਹ ਇੱਕ ਪੁਆਇੰਟ ਦੋ।
ਨਹੀਂ, ਜੇ ਮੈਂ ਤੁਹਾਨੂੰ ਇੱਕ ਪੁਆਇੰਟ ਪੰਜ ਤੇ ਟਾਟਾ ਦੀ ਮੋਹਰ ਲੱਗੀ ਦਿਖਾ ਦਿਆਂ।
ਹਾਂਜੀ ਵੀਰੇ, ਲੱਗ ਜਾਂਦੀ ਹੈ, ਨੈਚੁਰਲ ਗੱਲ ਆ। ਬੰਦਾ ਆ ਕੇ ਹਮੇਸ਼ਾ ਆ ਚਾਦਰ ਬਾਰੇ ਪੁੱਛ ਲੈਂਦਾ ਵਾ, ਇਹਦੇ ਬਾਰੇ ਪੁੱਛਦਾ ਹੀ ਨਹੀਂ।
ਹਾਂ
ਸਾਰਿਆਂ ਨਾਲੋਂ ਵੱਡਾ ਹੀ ਓਹਲਾ ਇਹਦੇ ਵਿੱਚ ਹੈ। ਹੁਣ ਬੰਦੇ ਇਹ ਗੱਲ ਕਹਿ ਰਹੇ ਨੇ ਵੀ ਮੇਰੇ ਕੋਲੇ ਅੱਸੀ ਰੁਪਏ ਮੈਂ ਫੁੱਟ ਦੇ ਵਿੱਚ ਹੈ, ਮੈਂ ਸਟੀਲ ਅੱਸੀ ਰੁਪਏ ਦਿੰਦਾ, ਮੈਂ ਫਲਾਨੀ ਦਿੰਦਾ, ਮੈਂ ਧੌਂਕੀ ਦਿੰਦਾ, ਹਨਾ ਵੀ ਤਿੰਨ ਸੌ ਚਾਰ ਗ੍ਰੇਡ ਦਊਂਗਾ ਜੀ, ਮੈਂ ਆਹ ਦਊਂਗਾ, ਠੀਕ ਹੈ।
ਹਾਂ, ਤੇ ਇਹ ਹਾਂ ਹੂੰ ਹੂੰ
ਹਾਂ ਮੰਨਦੇ ਆ ਤਿੰਨ ਸੌ ਚਾਰ ਗ੍ਰੇਡ ਵੀ ਅਸੀਂ ਵੀ ਪਾਉਂਦੇ ਆ, ਤਿੰਨ ਸੌ ਚਾਰ ਵੀ ਦਿੰਦੇ ਆ, ਦੋ ਸੌ ਦੋ ਵੀ ਦਿੰਦੇ ਆ।
ਹੂੰ
ਫਿਰ ਬੰਦਾ ਅਗਲਾ ਕਹਿੰਦਾ ਉਹ ਚੀਜ਼ ਕਰਕੇ ਦਿੰਦੇ ਆ, ਪਰ ਅਗਲੇ ਨਾਲ ਇਹ ਗੱਲ ਵੀ ਕਰੋ ਵੀ ਇਹ ਕਿੰਨੇ ਕਿਲੋ ਵਾਲੀ ਦੇਵੇਂਗਾ ਇਹ ਦੱਸ ਵੀਰੇ।
ਹਾਂ ਹੂੰ ਹੂੰ
ਇਹ ਗੱਲ ਕਹਿੰਦਾ, ਤੁਸੀਂ ਹਰ ਇੱਕ ਚੀਜ਼ ਦਾ ਕੋਈ ਵੀ ਮਾਲ ਤੋਂ ਕਿਲੋ ਤੋਂ ਲੈ ਕੇ ਇਹਦਾ ਤੋਂ ਲੈ ਕੇ ਇੱਕ ਵਾਰ ਬਾਹਰੋਂ ਰੇਟ ਬਣਵਾ ਲਿਓ, ਉਸ ਤੋਂ ਬਾਅਦ ਮੈਨੂੰ ਸੈਂਡ ਕਰ ਦਿਓ।
ਹੂੰ ਹੂੰ ਹਾਂ
ਪੇਮੈਂਟ ਵੀ ਉਹ ਕੋਠੀ 'ਚ ਲੱਗਣ ਤੋਂ ਬਾਅਦ ਤੇ ਦਿਓ, ਚੈੱਕ ਕਰਾ ਕੇ ਦਿਓ, ਠੀਕ ਹੈ ਕਿ ਨਹੀਂ? ਜੇ ਤੁਹਾਨੂੰ ਪੰਦਰਾਂ ਤੋਂ ਵੀਹ ਰੁਪਏ ਫੁੱਟ ਮਗਰ ਨਾ ਪੜਦਾ ਮਿਲਿਆ ਮੇਰੇ ਕੋਲੋਂ ਆ ਕੇ, ਆਪਾਂ ਵੀਰੇ ਚੈਲੰਜ ਕਰਦੇ ਹਾਂ ਇਸ ਗੱਲ। ਬਾਈ ਚਾਂਸ ਬੰਦੇ ਨੂੰ ਉੱਥੇ ਪਹੁੰਚ ਚਾਹੀਦੀ ਆ, ਅਗਲਾ ਕਹਿੰਦਾ ਜੀ ਇੱਥੋਂ ਜਾਣਾ, ਮੈਨੂੰ ਕਿਰਾਇਆ ਪੈ ਜੂ, ਇਹ ਪੈ ਜੂ।
ਕਿਆ
ਮੈਂ ਇਸੇ ਕਰਕੇ ਕਿਹਾ ਵੀਰੇ ਮੇਰੀ ਗੱਡੀ ਉੱਥੇ ਜਾਂਦੀ ਰਹਿੰਦੀ ਆ, ਮੈਨੂੰ ਕੋਈ ਕਿਰਾਏ ਦਾ ਨਹੀਂ, ਕੋਈ ਉਸ ਨਹੀਂ ਹੈਗਾ, ਮੇਰੇ ਕੋਲ ਆਪਦੀ ਆ ਵੀ ਸੌ ਕਿਲੋਮੀਟਰ ਬੈਠਾ ਅਗਲਾ, ਆਪਾਂ ਅਗਲੇ ਨੂੰ ਕਹਿੰਦਾ ਕੋਈ ਗੱਲ ਨਹੀਂ ਯਾਰ ਤੂੰ ਕੰਮ ਕਰਾ, ਤੇਰੀ ਤਸੱਲੀ ਹੋਣੀ ਚਾਹੀਦੀ ਹੈ, ਤੇਰੀ ਤਸੱਲੀ ਹੋਣੀ ਚਾਹੀਦੀ ਹੈ।
ਹਾਂ ਤੇਰਾ ਮਾਲ
ਕੀ ਵੀਰੇ ਜਦੋਂ ਆਪਦੀ ਗੱਡੀ ਹੈ ਕੀ ਆਪਣਾ ਹਜ਼ਾਰ ਦਾ ਤੇਲ ਖਾ ਜੂਗੀ?
ਹੂੰ
ਜਦੋਂ ਅਗਲੇ ਨੇ ਮੈਨੂੰ ਇੱਕ ਲੱਖ ਰੁਪਏ ਦਾ ਕੰਮ ਦੇਤਾ, ਮੈਂ ਹਜ਼ਾਰ ਨਾਲ ਕੋਈ ਘਟਣ ਨਹੀਂ ਲੱਗਿਆ ਵੀਰੇ, ਉਹੀ ਹਜ਼ਾਰ ਮੈਨੂੰ ਦੋ ਹਜ਼ਾਰ ਤਿੰਨ ਹਜ਼ਾਰ ਬਣਾ ਕੇ ਦੇ ਕੇ ਜਾਊਗਾ, ਕਿਉਂ ਆਪਦੇ ਘਰੇ ਹੋਰ ਵੀ ਦਸ ਬੰਦੇ ਨਾਲ ਜੋੜੂਗਾ ਮੇਰੇ।
ਹਾਂ ਹਾਂ, ਅੱਜ ਨਾ ਜਾਣਕਾਰੀ ਵੱਡੀ ਆ, ਐਡ ਛੋਟੀ ਆ। ਜਾਣਕਾਰੀ ਆਉਂ ਆ ਵੀ ਜਦੋਂ ਵੀ ਤੁਸੀਂ ਨਾ ਕਦੇ ਚਗਾਠਾਂ ਖਰੀਦਦੇ ਆ ਤਾਂ ਤੁਹਾਡੇ ਨਾਲ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਮਸਲੇ ਦੇ ਵਿੱਚ ਊਚ ਨੀਚ ਹੁੰਦੀ ਆ। ਅੱਜ ਆਪਣੇ ਨਾਲ ਬਾਈ ਮਨਵੀਰ ਆ। ਮਨਵੀਰ ਨੂੰ ਯਾਰ ਮਤਲਬ ਸਪੈਸ਼ਲ ਬਾਈ ਮਨਵੀਰ ਕਹਿੰਦਾ ਵੀ ਆਪਾਂ ਦੱਸਣਾ ਕਿ ਕਿੱਥੋਂ ਮਾਰ ਪੈਂਦੀ ਆ। ਕਈ ਤੋਲ ਕੇ ਵੇਚਦੇ ਆ, ਕੋਈ ਮਿਣ ਕੇ ਵੇਚਦਾ। ਗਾਹਕ ਨੂੰ ਕੀ ਖਰੀਦਣ 'ਚ ਫਾਇਦਾ? ਆਪਾਂ ਗੱਲਬਾਤ ਬਾਈ ਮਨਵੀਰ ਨਾਲ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਮਨਵੀਰ ਬਾਈ, ਅੱਜ ਆਪਦੇ ਧੰਦੇ ਨੂੰ ਇਮਾਨਦਾਰੀ ਨਾਲ ਖੋਲ ਕੇ ਇੱਕ ਉਨੀ ਕਿਰਤ ਕਿਰਤੀ ਬਚ ਜੇ, ਜਿਹੜਾ ਦੁਕਾਨਦਾਰ ਨਾਲ ਇੱਕ ਗਾਹਕ ਨਾਲ ਮਤਲਬ ਕਹਿ ਸਕਦੇ ਆ ਕਿ ਚਲਾਕੀ ਹੋ ਜਾਂਦੀ ਆ, ਚਲਾਕੀ ਤੋਂ ਗਾਹਕ ਬਚ ਜੇ।
ਹਾਂਜੀ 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 ਬਾਈ। ਹਾਂਜੀ ਬਾਈ ਜੀ, ਬਿਲਕੁਲ ਬਾਈ ਜੀ,
ਆਮ ਅੱਜ ਕੱਲ ਚੱਲਿਆ ਹੋਇਆ ਸਿਸਟਮ ਤੁਹਾਡੇ ਵਾਲੇ ਸਿਸਟਮ 'ਚ ਵੀ ਜੀ ਅਸੀਂ ਦਿੰਨੇ ਆ ਤੋਲ ਕੇ, ਤੋਲ ਕੇ ਦਿੰਨੇ ਆ ਮਾਲ, ਹਨਾ।
ਬਿਲਕੁਲ ਬਾਈ ਜੀ, ਬਿਲਕੁਲ ਤੋਲ ਕੇ ਜੀ, ਸਭ ਤੋਂ ਵੱਡਾ, ਬਿਲਕੁਲ ਬਾਈ ਜੀ। ਹਾਂਜੀ ਹਾਂਜੀ,
ਕੁਛ ਚਾਦਰਾਂ ਤੇ ਮਾਰਕੇ ਦੀਆਂ ਵੀ ਗੱਲਾਂ ਚੱਲਦੀਆਂ ਜੀ, ਅਸੀਂ ਫਲਾਨੇ ਦਾ ਮਾਲ ਦਿੰਨੇ ਆ, ਧਮਕੇ ਦਾ ਮਾਲ ਦਿੰਨੇ ਆ, ਹਨਾ।
ਬਿਲਕੁਲ ਬਿਲਕੁਲ, ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ। ਹਾਂਜੀ ਹਾਂਜੀ ਬਾਈ।
ਤਾਂ ਆਪ ਇੱਕ ਆਮ ਗਾਹਕ ਉਹ ਚੀਜ਼ ਨੂੰ ਕਿਵੇਂ ਸਮਝੇ? ਪਹਿਲਾਂ ਤਾਂ ਤੋਲ ਕੇ ਤੇ ਆ ਜਾਓ। ਆਮ ਗਾਹਕ ਕਹਿੰਦਾ ਕਿ ਤੋਲ ਕੇ ਫਾਇਦੇ ਚ ਆ, ਤੋਲ ਕੇ ਫਾਇਦੇ ਚ ਹੈਗਾ?
ਹਾਂਜੀ ਹਾਂਜੀ। ਨਹੀਂ ਵੀਰੇ, ਤੋਲ ਕੇ ਫਾਇਦੇ 'ਚ ਤਾਂ ਵਾ ਜੇ ਤੁਸੀਂ ਇਹ ਇਹਨਾਂ ਨੂੰ ਆ ਬੈਂਡ ਕੀਤੇ ਮਾਲ ਨੂੰ ਤੋਲ ਕੇ ਤੇ ਫਾਇਦਾ ਤੁਹਾਨੂੰ ਤਾਂ ਮਿਲੂਗਾ ਜੇ ਤੁਸੀਂ ਇਹਨੂੰ ਸਾਰੇ ਨੂੰ ਬੈਂਡ ਕੀਤੇ ਮਾਲ ਨੂੰ ਕੰਡੇ ਤੇ ਪਹਿਲਾਂ ਤੋਲਦੇ ਹੋ,
ਹਾਂ ਹੂੰ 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 ਅੱਛਾ।
ਕੰਡੇ ਦੇ ਉੱਤੇ ਪਹਿਲਾਂ ਤੋਲਦੇ ਹੋ।
ਅੱਛਾ।
ਤੁਸੀਂ ਇਹ ਮਾਲ ਸੀ ਕਟਿੰਗ ਕਰਾ ਲੈਣਾ ਵਾ, ਕਟਿੰਗ ਕਰਾਉਣ ਤੋਂ ਬਾਅਦ ਸੀ ਐਨ ਸੀ ਪ੍ਰੈਸ ਤੇ ਮੁੜਵਾ ਲੈਣਾ ਵਾ।
ਹੂੰ ਹੂੰ ਹੂੰ
ਮੁੜਵਾਉਣ ਤੋਂ ਬਾਅਦ ਉਹਨੂੰ ਕਿ ਸਾਨੂੰ ਕੰਡਾ ਕਰਕੇ ਦਿਓ ਪਹਿਲਾਂ, ਜੋੜਨ ਤੋਂ ਪਹਿਲਾਂ ਇਹਦਾ ਕੰਡਾ ਹੋਵੇ, ਤੁਹਾਨੂੰ ਫੇਰ ਫਾਇਦੇ ਚ ਹੈ।
ਹਾਂ ਹਾਂ ਹਾਂ
ਪਰ ਜੇ ਤੁਸੀਂ ਮੋੜਿਆ ਮੜਾਇਆ ਮਾਲ ਉੱਤੇ ਲਿਖ ਦਿੰਦਾ, ਜਿਹਦਾ ਪੰਜਾਹ ਕਿਲੋ ਵਜਨ ਹੋ ਗਿਆ, ਇਹਦਾ ਪੈਂਤੀ ਕਿਲੋ ਵਜਨ ਹੋ ਗਿਆ, ਕਹਿ ਦਿੰਦੇ ਵੀਰੇ ਇਹਦੇ ਵਿੱਚ ਆ ਟਿੱਕੀਆਂ ਲੱਗਦੀਆਂ, ਦੇਖੋ ਇਹਦੇ ਵਿੱਚ ਆ ਟਿੱਕੀਆਂ ਲੱਗਦੀਆਂ ਨੇ।
ਹੂੰ ਇਧਰਲੇ ਪਾਸੇ ਆ ਬਈ, ਆਹ ਟਿੱਕੀਆਂ ਲਾ ਦੀਆਂ। ਹਾਂ।
ਇਹ ਜਿਵੇਂ ਦੋ ਲਾਤੀਆਂ ਤੇ ਚਾਰ ਲਾਤੀਆਂ, ਇਹ ਹੈਵੀ ਲੱਗ ਜਾਣੀਆਂ ਨੇ, ਭਾਰੀਆਂ, ਇਹ ਵਿੱਚ ਜੋਕੀਆਂ ਜਾਣੀਆਂ ਨੇ, ਇਹ ਤੁਹਾਡੀ ਕਟਿੰਗ 'ਚ ਨਹੀਂ ਆਉਣੀਆਂ ਹੈਗੀਆਂ, ਇਹ ਤੁਹਾਡੀ ਗਿਣਤੀ 'ਚ ਆ ਜਾਣਾ।
ਹੂੰ ਹੂੰ
ਨੰਬਰ ਇੱਕ।
ਹੂੰ
ਉਸ ਤੋਂ ਬਾਅਦ ਅਗਲਾ ਕਹਿੰਦਾ ਵੀ ਜਿਹੜੇ ਆ ਕਬਜ਼ੇ ਲੱਗੇ ਹੁੰਦੇ ਨੇ ਇਹਨੂੰ, ਆਹ ਦੇਖੋ ਵੀਰੇ ਇੱਧਰਲੀ ਸਾਈਡ ਲੱਗੇ ਹੋਏ ਨੇ ਜਿਹੜੇ ਇਹ ਕਬਜ਼ੇ ਲੱਗੇ ਆ, ਤੁਹਾਡੇ ਕਬਜ਼ਿਆਂ ਦਾ ਤਾਂ ਅਗਲਾ weight ਕੱਢ ਦੂਗਾ, ਤੁਹਾਨੂੰ ਇੱਕ ਕਬਜ਼ੇ ਦਾ weight ਕੱਢ ਕੇ ਦੱਸ ਦੂਗਾ ਚਾਲੀ ਗ੍ਰਾਮ ਆ, ਸੌ ਗ੍ਰਾਮ ਆ, ਅੱਸੀ ਗ੍ਰਾਮ ਆ, ਇਹਦਾ weight ਲੈਸ ਕਰ ਲੂ।
ਹਾਂਜੀ।
ਇਹਦੇ ਮਗਰਲੇ ਪਾਸੇ ਵੀਰੇ ਇੱਕ ਪੱਤੀ ਲੱਗਦੀ ਹੈ, ਇਹਦੇ ਮਗਰਲੇ ਪਾਸੇ ਪੱਤੀ ਲੱਗਦੀ ਹੈ।
ਹੂੰ
ਇਹ ਪੱਤੀ ਦਾ ਵਜਨ ਵੀ ਤਾਂ ਵੀਹ ਪੱਚੀ ਗ੍ਰਾਮ ਹੈਗਾ ਨਾ, ਤੇ ਇੱਕ ਨੂੰ ਛੇ ਪੱਤੀਆਂ ਲੱਗ ਗਈਆਂ ਤਾਂ ਸੌ ਗ੍ਰਾਮ ਵਜਨ ਹੋ ਗਿਆ ਵੀਰੇ।
ਹੂੰ ਹੂੰ ਹੂੰ
ਤੁਹਾਨੂੰ ਚੁਗਾਠ ਕਿਲੋਆਂ ਦੇ ਵਿੱਚ ਜਾ ਕੇ ਉਹਨੂੰ ਕਹੇ ਵੀ ਇਹ ਚੀਜ਼ਾਂ ਸਾਰੀਆਂ ਕੱਢ ਕੇ ਦੇ ਸਾਨੂੰ, ਠੀਕ ਹੈ।
ਤੇ ਇੱਕ ਫਿਰ ਆ ਆ ਆ ਥੱਲੇ ਆ ਜਿਵੇਂ ਪਤਲਾ ਸਰੀਆ ਲੱਗ ਗਿਆ ਵਾ ਆ ਥੱਲੇ ਆ ਆਹ ਆਹ ਇਹ ਵੀ ਫਿਰ ਵਿੱਚੇ ਤੁਲੂਗਾ
ਹਾਂਜੀ ਹਾਂਜੀ ਵੀਰੇ, ਇਹ ਜਦੋਂ ਹਾਂਜੀ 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 ਵੀਰੇ ਵਿੱਚ ਹੀ ਤੋਲ ਦਿੰਦੇ ਆ। ਸਭ ਤੋਂ ਵੱਡੀ ਗੱਲ ਤੇ ਇਹ ਹੈ, ਇਹ ਸਰੀਆ ਲਾ ਲਓ ਤੁਸੀਂ, ਲਾ ਲਓ ਇਹ ਅੱਜ ਦਾ ਰੇਟ ਬਿਆਲੀ ਰੁਪਏ ਪੰਜਾਹ ਰੁਪਏ ਰੇਟ ਹੈ ਹੱਦ।
ਹੂੰ
ਇਹ ਫੁੱਟਾਂ ਜਦੋਂ ਵਿਕਣਾ ਬੰਦੇ ਨੇ ਊਂ ਲਾ ਕੇ ਦੇਣਾ, ਨੰਬਰ ਇੱਕ। ਨੰਬਰ ਦੋ ਤੇ ਜਦੋਂ ਕਿੱਲੋ ਚ ਲਾਣਾ, ਸਰੀਆ ਨਹੀਂ ਲਾ ਕੇ ਦੇਣਾ ਤੁਹਾਨੂੰ, ਤੁਹਾਨੂੰ ਇਹ ਤੇ ਦੋ ਸੂਤ ਮੋਟੀ ਪੱਤੀ ਲਾ ਕੇ ਦੇਣੀ ਆ ਬੰਦੇ ਨੇ।
ਹੂੰ ਅੱਛਾ, ਵੀ ਜਿਹੜੀ ਅੱਧਾ ਕਿਲੋ ਦੀ ਬਣ ਜੇ।
ਹਾਂ, ਜਿਹੜੀ ਅੱਧਾ ਕਿਲੋ ਦੀ ਬਣ ਜੇ, ਤੁਹਾਨੂੰ ਉਹ ਪੱਤੀ ਵਿੱਚ ਲਾ ਕੇ ਦਊਗਾ, ਜੋਕੂਗਾ, ਉਹ ਵਿੱਚ ਲਾ ਕੇ ਜੋਕੂਗਾ।
ਹਾਂ
ਤੁਹਾਨੂੰ ਕਹੇ ਆ ਸਾਨੂੰ ਚੁਗਾਠ ਬਣਾਉਣ ਤੋਂ ਪਹਿਲਾਂ ਮੋੜ ਕੇ ਕੰਡੇ ਦੇ ਉੱਤੇ ਫਿਰ ਵਜਨ ਕਰਕੇ ਦੇ ਸਾਨੂੰ।
ਹਾਂ।
ਤੇ ਸਭ ਤੋਂ ਵੱਡੀ ਠੱਗੀ ਹੈ ਇਹਦੇ ਵਿੱਚ, ਸਭ ਤੋਂ ਵੱਡੀ ਠੱਗੀ ਅੱਜ ਕੱਲ੍ਹ ਕੀ ਚੱਲ ਰਿਹਾ, ਟ੍ਰੈਂਡ ਚੱਲ ਰਿਹਾ ਵਾ ਵੀ ਕਿਲੋਆਂ 'ਚ ਮਾਲ ਦਿੰਦੇ ਆ ਅਸੀਂ, ਕਿਲੋਆਂ 'ਚ ਦਿੰਦੇ ਆ, ਨੰਬਰ ਇੱਕ।
ਹਾਂ ਹਾਂ
ਨੰਬਰ ਦੋ ਤੇ ਫਿਰ ਅਗਲਾ ਕਹਿੰਦਾ ਮਾਲ ਮਿਲੂ ਕੱਲਾ ਸੋਲਾਂ ਗੇਜ ਦਾ, ਜਾਂ ਤੁਸੀਂ ਕਿਲੋਆਂ 'ਚ ਹੀ ਦੇਣਾ, ਚਾਹੇ ਸੋਲਾਂ ਹੋ ਗਿਆ ਚਾਹੇ ਅਠਾਰਾਂ ਹੋ ਗਿਆ।
ਹਾਂ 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 ਉਹਦਾ ਕੀ ਫਰਕ ਆ ਫਿਰ?
ਫਰਕ ਵੀਰੇ ਐਮ ਐਮ ਦਾ ਪੁਆਇੰਟਾਂ ਦਾ ਹੁੰਦਾ, ਸਹੀ ਮਾਇਨੇ ਦੇ ਵਿੱਚ ਇਹ ਗੇਜਾਂ 'ਚ ਮਾਲ ਨਹੀਂ ਆਉਂਦਾ, ਇਹ ਐਮ ਐਮ 'ਚ ਮਾਲ ਆਉਂਦਾ।
ਹੂੰ ਅੱਛਾ।
ਜਿਵੇਂ ਸ਼ੁਰੂ ਤਾਂ ਇਹ ਅੱਠ ਪੁਆਇੰਟ ਤੋਂ ਹੋ ਜਾਂਦਾ ਹੈ, ਇਦੋਂ ਵੀ ਡਾਊਨ ਸ਼ੁਰੂ ਹੋ ਜਾਂਦਾ ਹੈ, ਪਰ ਉਹ ਆਪਾਂ ਰੱਖਦੇ ਨਹੀਂ ਹੈਗੇ, ਠੀਕ ਹੈ।
ਹੂੰ
ਇੱਕ ਐਮ ਐਮ ਆ ਗਿਆ, ਫਿਰ ਇੱਕ ਪੁਆਇੰਟ ਦੋ ਆ ਗਿਆ, ਫਿਰ ਇੱਕ ਪੁਆਇੰਟ ਚਾਰ ਆ ਗਿਆ, ਫਿਰ ਇੱਕ ਪੁਆਇੰਟ ਪੰਜ ਆ ਗਿਆ, ਇਦਾਂ ਮਾਲ ਆਉਂਦੇ ਆ, ਇੱਕ ਪੁਆਇੰਟ ਛੇ ਤੱਕ ਆ ਜਾਂਦੇ ਆ।
ਹੂੰ ਹੂੰ
ਉਹ ਕੁਝ ਕੰਪਨੀਆਂ ਤਿਆਰ ਕਰਦੀਆਂ ਨੇ, ਠੀਕ ਹੈ ਜੀ।
ਹੂੰ ਹਾਂ
ਉਹਦੇ ਵਿੱਚ ਆ ਜਾਂਦਾ, ਜਿਵੇਂ ਹੁਣ ਆਪਾਂ ਗੱਲ ਕਰ ਲੈਂਦੇ ਆ, ਜਿਵੇਂ ਐਮ ਐਮ ਤੇ ਆ ਜਾਂਦੇ ਆ, ਠੀਕ ਹੈ ਜੀ।
ਹਾਂ।
ਰਾਜੇ ਆਈ ਬੇਟੇ
ਅੱਛਾ, ਮਤਲਬ ਸੋਲਾਂ ਗੇਜ ਵਾਲੀ ਜਿਹੜੀ ਗੱਲਬਾਤ ਆ ਉਹ ਵੀ ਐਵੇਂ ਹੀ ਆ ਗੱਲਬਾਤ?
ਵੀਰੇ, ਇਦਾਂ ਹੀ ਗੱਲਬਾਤ ਆ ਜੀ। ਇੱਕ ਪੁਆਇੰਟ ਪੰਜ ਦਾ ਬੇਟੇ ਕੱਢੀ ਮਾੜਾ ਜਿਹਾ, ਇੱਕ ਪੁਆਇੰਟ ਪੰਜ ਕੱਢ ਕੇ ਦਿਖਾਓ ਵੀਰੇ ਉਹਨਾਂ ਨੂੰ। ਇਹਨੂੰ ਕੱਢ ਬਾਹਰ ਕੱਢ, ਸ਼ੀਟ ਨੂੰ ਬਾਹਰ ਕੱਢ ਲਓ ਪੁੱਤ।
ਕੱਢ ਲਓ, ਕੱਢ ਲਓ, ਖੋਲ ਲਓ।
ਬਸ।
ਆਹ ਦੇਖੋ ਬਾਈ ਜੀ, ਇਹਦੇ ਤੇ ਬਕਾਇਦਾ ਲਿਖਿਆ ਹੋਊਗਾ ਪ੍ਰੋਜੈਕਟ ਬਾਏ ਜੇ ਐਸ ਸਟੀਲ ਜਿੰਦਲ ਵਾਲਿਆਂ ਦਾ।
ਹੂੰ ਹੂੰ ਹੂੰ
ਠੀਕ ਹੈ ਜੀ, ਇੱਕ ਪੁਆਇੰਟ ਪੰਜ ਉੱਤੇ ਲਿਖਿਆ ਹੋਇਆ ਜੀ ਸਾਰਾ ਕੁਝ।
ਹੂੰ ਹੂੰ ਜੀ।
ਟਾਟਾ ਇਹ ਮਾਲ ਬਣਾਉਂਦੀ ਹੀ ਨਹੀਂ ਵੀਰੇ।
ਹਾਂ, ਮੈਂ ਤੁਹਾਨੂੰ ਟਾਟਾ ਦੀ ਕੋਈ ਗੱਲ ਕਰਨ ਲੱਗੇ, ਲੋਕ ਕਹਿੰਦੇ ਟਾਟਾ ਦਾ ਮਾਲ ਮਿਲੂਗਾ।
ਠੀਕ ਹੈ, ਟਾਟਾ ਵੀਰੇ ਇੱਕ ਪੁਆਇੰਟ ਦੋ ਤੱਕ ਮਾਲ ਬਣਾਉਂਦੀ ਹੈ।
ਅੱਛਾ।
ਜਿਹੜੀ ਆਹ ਸ਼ੀਟ ਹੈ ਨਾ, ਇਹਨੂੰ ਪੀ ਵੀ ਜੀ ਆਈ ਸ਼ੀਟ ਕਹਿ ਦਿੰਦੇ ਆ ਵੀਰੇ।
ਹੂੰ
ਇਹ ਇੱਕ ਪੁਆਇੰਟ ਦੋ ਤੱਕ ਹੀ ਟਾਟਾ ਬਣਾਉਂਦੀ ਹੈ, ਉਸ ਤੋਂ ਉੱਪਰ ਜਾਂਦੀ ਨਹੀਂ ਹੈਗੀ ਉਹ ਇੱਕ ਪੁਆਇੰਟ ਦੋ।
ਨਹੀਂ, ਜੇ ਮੈਂ ਤੁਹਾਨੂੰ ਇੱਕ ਪੁਆਇੰਟ ਪੰਜ ਤੇ ਟਾਟਾ ਦੀ ਮੋਹਰ ਲੱਗੀ ਦਿਖਾ ਦਿਆਂ?
ਹਾਂਜੀ ਵੀਰੇ, ਲੱਗ ਜਾਂਦੀ ਹੈ, ਨੈਚੁਰਲ ਗੱਲ ਆ, ਲੱਗ ਜਾਂਦੀ ਹੈ। ਦੁਨੀਆ ਤੇ ਕੀ ਨਹੀਂ ਹੁੰਦਾ, ਪੰਜਾਬ ਆਪਣਾ ਹੈ, ਕੀ ਨਹੀਂ ਹੁੰਦਾ।
ਅੱਛਾ, ਉਹ ਮੋਹਰ ਉਦਾਂ ਹੀ ਲੱਗੀ ਵੀ ਹੁੰਦੀ ਆ?
ਬਹੁਤ ਉਦਾਂ ਹੀ ਵੀਰੇ, ਮਤਲਬ ਉਦਾਂ ਹੀ ਲਾ ਦਿੰਦੇ ਆ ਮੋਹਰਾਂ, ਸਭ ਕੁਝ ਉਦਾਂ ਹੀ ਹੋ ਜਾਂਦਾ ਵਾ। ਕੀ ਨਹੀਂ ਹੁੰਦਾ ਦੁਨੀਆ ਦੇ ਉੱਤੇ, ਬਹੁਤ ਕੁਝ ਹੋ ਜਾਂਦਾ।
ਅੱਛਾ, ਇਹ ਇਹ ਜਿੰਦਲ ਵਾਲਿਆਂ ਦੀ ਆਉਂਦੀ ਆ।
ਬਿਲਕੁਲ ਜੀ ਵੀਰੇ, ਜਿੰਦਲ ਤੇ ਨੈਸ਼ਨਲ ਕੰਪਨੀ ਸਾਰਿਆਂ ਨਾਲੋਂ ਵੱਡੀ ਕੰਪਨੀ ਸੀ ਪਹਿਲਾਂ ਨੈਸ਼ਨਲ, ਇਹ ਇਹਦੇ ਜਾਪਾਨੀ ਸ਼ੀਟਾਂ ਦੇ ਵਿੱਚ।
ਜੀ।
ਇਹ ਉਹਨਾਂ ਨੇ ਜਿੰਦਲ ਵਾਲਿਆਂ ਨੇ ਕੰਪਨੀ ਲੈ ਲਈ।
ਅੱਛਾ,
ਇਹ ਦੋਨੇ ਜਣਿਆਂ ਦਾ ਮਾਰਕਾ ਹੁਣ ਜੀ ਐਸ ਡਬਲਯੂ ਆ।
ਇਹ ਇਹ ਪਹਿਲਾਂ ਇਹ ਚਾਦਰ ਕਾਹਦੇ ਕੰਮ ਆਉਂਦੀ ਸੀ, ਕਾਹਦੇ ਵਾਸਤੇ ਚਾਦਰਾਂ ਬਣ?
ਇਹ ਮੇਨ ਵੀਰੇ ਜਿਵੇਂ ਸਮੁੰਦਰੀ ਜਹਾਜ਼ ਨਹੀਂ ਸੀ ਬਣਦੇ ਅੱਜ ਪਹਿਲਾਂ, ਹਨਾ, ਹੁਣ ਵੀ ਬਣਦੀ ਨਹੀਂ ਖੈਰ, ਉਹਨਾਂ ਨੂੰ ਚਾਦਰ ਲੱਗਦੀ ਸੀ, ਇਹ ਗਲਦੀ ਨਹੀਂ ਹੈਗੀ।
ਅੱਛਾ, ਹਾਂ। ਹੂੰ ਅੱਛਾ।
ਠੀਕ ਹੈ, ਉਹਨਾਂ ਨੂੰ ਚਾਦਰ ਲੱਗਦੀ ਸੀ, ਗਲਦੀ ਨਹੀਂ ਹੈਗੀ। ਉਸ ਤੋਂ ਬਾਅਦ ਇਹ ਆਪਣੇ ਕੰਮ ਦੇ ਵਿੱਚ ਯੂਜ਼ ਆਉਣ ਲੱਗ ਗਈ। ਇਹ ਹੌਲੀ ਹੌਲੀ ਪ੍ਰੋਜੈਕਟ ਆ ਗਿਆ, ਖੋਜ ਕੱਢਤੀ ਚਾਈਨਾ ਵਗੈਰਾ ਤੋਂ, ਬਾਅਦ ਚਾਈਨਾ ਤੋਂ ਮਾਲ ਆਉਣ ਲੱਗ ਗਿਆ ਐਕਸਪੋਰਟ ਹੋ ਕੇ। ਹੁਣ ਤਾਂ ਖੈਰ ਚਾਈਨਾ ਬੰਦ ਆ, ਮਾੜਾ ਮੋਟਾ ਕਦੇ ਅਚਾਨਕ ਮਿਲ ਜਾਵੇ ਮਿਲ ਜਾਵੇ, ਨਹੀਂ ਤਾਂ ਬੰਦ ਆ ਵੀਰੇ।
ਹੂੰ ਹਾਂ ਹੂੰ ਅੱਛਾ, ਇਹ ਇਹ ਪਹਿਲਾਂ ਮਤਲਬ ਇਹ ਕੰਪਨੀਆਂ ਜਿਹੜੀਆਂ ਕੰਪਨੀਆਂ ਇਹ ਚਾਦਰਾਂ ਦੇ ਰਹੀਆਂ, ਪਹਿਲਾਂ ਸਮੁੰਦਰੀ ਜਹਾਜ਼ਾਂ ਲਈ ਚਾਦਰਾਂ ਬਣਾਉਂਦੀਆਂ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਹੁਣ ਵੀ ਆਉਂਦੀ ਹੈ ਵੀਰੇ, ਮੋਟੀ ਚਾਦਰ ਹੁੰਦੀ ਹੈ ਬਹੁਤ ਜ਼ਿਆਦਾ, ਉਹਦੀ ਥਿਕਨੈਸ ਬਹੁਤ ਜ਼ਿਆਦਾ ਮੋਟੀ ਹੁੰਦੀ ਹੈ ਉਹਨਾਂ ਦੀ, ਐਮ ਐਮ ਚ ਬਹੁਤ ਜ਼ਿਆਦਾ ਮੋਟੀ ਹੁੰਦੀ ਹੈ।
ਅੱਛਾ, ਤੇ ਉਹਨਾਂ ਨੇ ਆਪਣੇ ਕੰਮ ਲਈ ਪਤਲੀਆਂ ਬਣਾਉਣਾ ਸ਼ੁਰੂ।
ਬਿਲਕੁਲ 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 ਬਿਲਕੁਲ
ਠੀਕ ਆ, ਮਤਲਬ ਕਹਿਣ ਤੋਂ ਭਾਵ ਇਹ ਵੀ ਦੋ ਗੱਲਾਂ 'ਚ ਤਾਂ ਧਿਆਨ ਰੱਖਣ ਵਾਲੀ ਗੱਲ ਪੱਕੀ ਹੋਈ ਹੈਗੀ ਵੀ ਇੱਕ ਤਾਂ ਤੁਲਕੇ ਵਾਲੇ 'ਚ ਆਹ ਲੋਚਾ ਹੋ ਜਾਂਦਾ ਹਨਾ ਬਾਈ, ਤੇ ਇੱਕ ਦੂਸਰਾ ਮੋਹਰ ਵਾਲੇ 'ਚ ਉਹ ਹੋ ਜਾਂਦਾ ਵੀ ਜਿਹੜਾ ਕਹਿੰਦਾ ਵੀ ਸੋਲਾਂ ਗੇਜ ਦੂਜੀ ਮਿਲਦੀ ਆ।
ਬਿਲ ਬਿਲਕੁਲ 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 ਬਿਲਕੁਲ। ਇੱਕ ਵੀਰੇ ਥੋੜੀ ਗੱਲ ਮੈਂ ਗੱਲ ਟੋਕਦਾ, ਜੇ ਬਾਈ ਚਾਂਸ ਉਹਨੂੰ ਬੰਦਾ ਕਹਿੰਦਾ ਵੀ ਤੋਲ ਕੇ ਵੀ, ਉਹਨੂੰ ਦੋਨੇ ਚੀਜ਼ਾਂ ਦਾ ਰੇਟ ਪੁੱਛੋ।
ਹਾਂ। ਹੂੰ
ਤੂੰ ਕਹ ਯਾਰ ਫੁੱਟਾਂ 'ਚ ਦੱਸ ਦੇ ਤੇ ਮੈਨੂੰ ਤੋਲ ਕੇ ਦੱਸ ਦੇ, ਉਹ ਮੇਰੀ ਚੁਆਇਸ ਆ, ਮੈਂ ਬਾਅਦ 'ਚ ਫੁੱਟਾਂ 'ਚ ਲੈਣਾ ਤੇ ਜਾਂ ਤੋਲ ਕੇ ਲੈਣਾ, ਉਹ ਮੈਂ ਦੇਖਣਾ ਬਾਅਦ ਦੇ ਵਿੱਚ, ਤੂੰ ਅੱਜ ਮੈਨੂੰ ਦੱਸ ਦੇ ਕਿੱਦਾਂ ਕਰਨਾ ਵਾ।
ਹੂੰ ਹਾਂ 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 ਹੂੰ
ਉਹ ਬੰਦਾ ਪਰ ਭੱਜੂਗਾ ਜੀ, ਉਹ ਖੜੂਗਾ ਨਹੀਂ, ਉਹ ਬੰਦਾ ਭੱਜੂਗਾ।
ਹਾਂ
ਕਿਉਂ ਭੱਜੂਗਾ?
ਹਾਂ।
ਕਿਉਂਕਿ ਉਹਦਾ ਸਾਰਾ ਕੁਝ ਜਿਹੜਾ ਵਿੱਚ ਤੋਲਿਆ ਜਾਣਾ, ਜਿਹੜੇ ਆਹ ਪੱਤੀ ਫੜਾਈ, ਉਹ ਤੋਂ ਬਹਿਰਾ ਪੱਤੀ ਫੜਾਈ।
ਇੱਕ ਗਾਹਕ ਨੂੰ ਗਾਹਕ ਬਚਣ ਵਾਸਤੇ ਕੀ ਕਰੇ ਗਾਹਕ?
ਵੀਰੇ ਆਪਾਂ ਗਾਹਕ ਬਚਣ ਦੀ ਗੱਲ ਹੀ ਇਸ ਕਰਕੇ ਤੁਹਾਨੂੰ ਉਹ ਕਰਿਆ ਵਾ ਵੀ ਗਾਹਕ ਬਚਣਾ ਹੀ ਚਾਹੀਦਾ।
ਗਾਹਕ ਹਾਂ।
ਤੇ ਆਹ ਚੀਜ਼ਾਂ ਉਹਨਾਂ ਨੇ ਤੁਸੀਂ ਆਪ ਕਰਕੇ ਦੇਖੋ, ਇਹਨਾਂ ਦਾ weight ਇਹ ਇੱਕ ਨੂੰ ਛੇ ਛੇ ਲੱਗਦੀਆਂ ਵੀਰੇ, ਇਹਨਾਂ ਦਾ weight check ਕਰੋ, ਇਹ ਵਿੱਚ ਚੁੱਕੀਆਂ ਜਾਣੀਆਂ ਨੇ।
ਹੂੰ ਹੂੰ ਅੱਛਾ, ਇਹ ਲੋਹੇ ਦੀਆਂ ਹੁੰਦੀਆਂ।
ਇਹ ਇਹੀ ਇਹ ਸ਼ੀਟ ਚੋਂ ਇਹੀ ਕਟਿੰਗ ਹੁੰਦੀ ਹੈ, ਇਹ ਵਿੱਚ ਚੁੱਕਣੀਆਂ ਉਹਨਾਂ ਨੇ, ਜਦ ਕਿ ਇਹ ਹੈਵੀ ਤੋਂ ਹੈਵੀ ਮਾਲ ਦੀਆਂ ਜੋਕ ਦੇਣੀਆਂ ਉਹਨਾਂ ਨੇ, ਇਹ ਵਿੱਚ ਜੋਕਣੀਆਂ ਨੇ।
ਹਾਂ ਹਾਂ
ਇਹ ਚੀਜ਼ ਦੇ ਤੁਹਾਡਾ weight ਘੱਟ ਕਰਨਾ ਹੀ ਨਹੀਂ ਹੈਗਾ ਨਾ, ਤੁਸੀਂ ਪੁੱਛਣਾ, ਤੁਸੀਂ ਫੋਨ ਤੇ ਆਰਡਰ ਦੇ ਦੇਣਾ, ਤੁਸੀਂ ਸਾਰਾ ਕੁਝ ਕਰ ਦੇਣਾ ਵਾ।
ਹੂੰ
ਉਹਨੂੰ ਕਹੇ ਵੀ ਇਹ ਆਹ ਇਹ ਤੇ ਪ੍ਰੈਸ ਤੇ ਮਾਲ ਮੋੜ, ਆਹ ਸ਼ੀਟ ਆ ਜਿਵੇਂ ਪਹਿਲਾਂ ਪਈ ਹੈ ਵੀਰੇ, ਇਹਨੂੰ ਇਹ ਤੇ ਬੈਂਡ ਕਰੋ ਪਹਿਲਾਂ, ਬੈਂਡ ਕਰਕੇ ਨਾਰਮਲ ਕੰਡੇ ਦੇ ਉੱਤੇ ਸਾਨੂੰ ਕੰਡਾ ਕਰਕੇ ਇਹਦੀ ਫੋਟੋ ਪਾ, ਫਿਰ ਉਹਨਾਂ ਫਿਰ ਲੈਣਾ ਸੀ ਮਾਲ।
ਜੀ। ਹੂੰ ਹੂੰ
ਠੀਕ ਹੈ, ਜੇ ਉਹ ਇਹ ਇਹ ਗੱਲਾਂ ਮੈਂ ਤਾਂ ਕਹੀਆਂ, ਕਿਲੋਆਂ 'ਚ ਲਓ, ਮੈਂ ਇਦਾਂ ਨਹੀਂ ਕਹਿੰਦਾ ਨਾ ਲਓ, ਪਰ ਜਿਹੜੇ ਬੰਦੇ ਇਹ ਗੱਲਾਂ ਕੁਛ ਕਹਿ ਰਹੇ ਆ ਨਾ, ਕਿਲੋਆਂ 'ਚ ਤੁਸੀਂ ਠੱਗੀ ਦਾ ਸ਼ਿਕਾਰ ਹੋ ਰਹੇ ਹੋ, ਠੱਗੀ ਦਾ ਸ਼ਿਕਾਰ ਹੋ ਰਹੇ ਹੋ, ਇਹ ਇਸ ਕਰਕੇ ਗੱਲ ਕਹੀ ਹੈ ਮੈਂ
ਹੂੰ ਤੇ ਬਾਈ ਜੀ ਮੈਂ ਹਾਂ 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 ਬਈ, ਕਰਨ ਵਾਲਾ ਫਿਰ ਕਿੱਲੋਆਂ ਵਾਲਿਆਂ 'ਚ ਵੀ ਕਰਦਾ ਹੀ ਆ।
ਹਾਂ, ਜਿਹੜਾ ਕਰਦਾ ਉਹ ਕਿੱਲੋਂ 'ਚ ਵੀ ਕਰਦਾ ਵਾ ਜਿਹੜਾ, ਕਿਉਂ ਚੋਰ ਬੰਦੇ ਨੂੰ ਸਾਰੇ ਬੰਦੇ ਚੋਰ ਹੀ ਦਿਖੀ ਜਾਣੇ ਨੇ।
ਹਾਂ, ਜਿਹਨੇ ਜਿਹਨੇ ਕਰਨੀ। ਇੱਕ ਇੱਕ ਮੈਨੂੰ ਗੱਲ ਹੋਰ ਦੱਸ ਯਾਰ, ਯਾਰ ਤੁਹਾਡੀ ਇਹ ਆ ਆ ਚੱਕਰ ਆ ਕੇਸ ਦੇ ਵਿੱਚ ਵੀ ਹੁੰਦਾ
ਇਹਦੇ ਵਿੱਚ ਤਾਂ ਵੀਰੇ ਸਾਰਿਆਂ ਨਾਲੋਂ ਵੱਡਾ ਹੀ ਉਹਲਾ ਇਹ 'ਚ ਬੰਦਾ ਆ ਕੇ ਹਮੇਸ਼ਾ ਆ ਚਾਦਰ ਬਾਰੇ ਪੁੱਛ ਲੈਂਦਾ ਵਾ, ਇਹਦੇ ਬਾਰੇ ਪੁੱਛਦਾ ਹੀ ਨਹੀਂ।
ਹੈਂ? ਹਾਂ
ਸਾਰਿਆਂ ਨਾਲੋਂ ਵੱਡਾ ਹੀ ਉਹਲਾ ਇਹਦੇ ਵਿੱਚ ਹੈ। ਹੁਣ ਬੰਦੇ ਇਹ ਗੱਲ ਕਹਿ ਰਹੇ ਨੇ ਵੀ ਮੇਰੇ ਕੋਲੇ ਅੱਸੀ ਰੁਪਏ ਮੈਂ ਫੁੱਟ ਦੇ ਵਿੱਚ ਹੈ, ਮੈਂ ਸਟੀਲ ਅੱਸੀ ਰੁਪਏ ਦਿੰਦਾ, ਮੈਂ ਫਲਾਨੀ ਦਿੰਦਾ, ਮੈਂ ਧੌਂਕੀ ਦਿੰਦਾ, ਹਨਾ, ਵੀ ਤਿੰਨ ਸੌ ਚਾਰ ਗ੍ਰੇਡ ਦਊਂਗਾ ਜੀ, ਮੈਂ ਆਹ ਦਊਂਗਾ, ਠੀਕ ਹੈ।
ਹਾਂ, ਤੇ ਇਹ ਹਾਂ ਹੂੰ ਹੂੰ
ਹਾਂ ਮੰਨਦੇ ਆ ਤਿੰਨ ਸੌ ਚਾਰ ਗ੍ਰੇਡ ਵੀ ਅਸੀਂ ਵੀ ਪਾਉਂਦੇ ਆ, ਤਿੰਨ ਸੌ ਚਾਰ ਵੀ ਦਿੰਦੇ ਆ, ਦੋ ਸੌ ਦੋ ਵੀ ਦਿੰਦੇ ਆ।
ਹੂੰ
ਫਿਰ ਬੰਦਾ ਅਗਲਾ ਕਹਿੰਦਾ ਉਹ ਚੀਜ਼ ਕਰਕੇ ਦਿੰਦੇ ਆ, ਪਰ ਅਗਲੇ ਨਾਲ ਇਹ ਗੱਲ ਵੀ ਕਰੋ ਵੀ ਇਹ ਕਿੰਨੇ ਕਿੱਲੋ ਵਾਲੀ ਦੇਵੇਂਗਾ ਇਹ ਦੱਸ ਵੀਰੇ।
ਹਾਂ ਹੂੰ ਹੂੰ
ਇਹ ਨੌ ਸੌ ਗ੍ਰਾਮ ਤੋਂ ਸ਼ੁਰੂ ਹੋ ਜਾਂਦੀ ਆ, ਵੀਹ ਫੁੱਟ ਦੀ ਲੈਂਥ ਨੌ ਸੌ ਗ੍ਰਾਮ ਤੋਂ ਸ਼ੁਰੂ ਹੋ ਜਾਂਦੀ ਵੀਹ ਫੁੱਟ ਦੀ ਲੈਂਥ।
ਹੂੰ
ਉਹਨੂੰ ਕਹੋ ਤੈਨੂੰ ਤਿੰਨ ਕਿੱਲੋ ਵਾਲੀ ਪਾ ਕੇ ਦੇਣਾ, ਢਾਈ ਕਿੱਲੋ ਵਾਲੀ ਪਾ ਕੇ ਦੇਣਾ, ਫੇਰ ਗੱਲ ਕਰੋ, ਫੇਰ ਰੇਟ ਅਗਲੇ ਨੂੰ ਭਰੋ ਤੋ ਕਿ ਸਾਨੂੰ ਹਾਂ ਮਨਜ਼ੂਰ ਹੈ, ਠੀਕ ਹੈ ਜੀ।
ਅੱਛਾ ਹੂੰ ਨਹੀਂ ਫਿਰ
ਤੁਸੀਂ ਬਾਹਰੋਂ, ਮੈਂ ਇਹਦੇ ਵਿੱਚ ਖੋਕ ਲਵੇ ਗੱਲ ਕਹਿਣਾ, ਤੁਸੀਂ ਹਰ ਇੱਕ ਚੀਜ਼ ਦਾ ਕੋਈ ਵੀ ਮਾਲ ਤੋਂ ਕਿੱਲੋ ਤੋਂ ਲੈ ਕੇ ਇਹਦਾ ਤੋਂ ਲੈ ਕੇ ਇੱਕ ਵਾਰ ਬਾਹਰੋਂ ਰੇਟ ਬਣਵਾ ਲਿਓ, ਉਸ ਤੋਂ ਬਾਅਦ ਮੈਨੂੰ ਸੈਂਡ ਕਰ ਦਿਓ।
ਹੂੰ ਹੂੰ ਹਾਂ,
ਪੇਮੈਂਟ ਵੀ ਉਹ ਕੋਠੀ 'ਚ ਲੱਗਣ ਤੋਂ ਬਾਅਦ ਤੇ ਦਿਓ, ਚੈੱਕ ਕਰਾ ਕੇ ਦਿਓ, ਠੀਕ ਹੈ ਕਿ ਨਹੀਂ? ਜੇ ਤੁਹਾਨੂੰ ਪੰਦਰਾਂ ਤੋਂ ਵੀਹ ਰੁਪਏ ਫੁੱਟ ਮਗਰ ਨਾ ਪੜਦਾ ਮਿਲਿਆ ਮੇਰੇ ਕੋਲੋਂ ਆ ਕੇ, ਆਪਾਂ ਵੀਰੇ ਚੈਲੰਜ ਕਰਦੇ ਹਾਂ ਇਸ ਗੱਲ ਫੁੱਟ ਮਗਰ ਪੰਦਰਾਂ ਤੋਂ ਵੀਹ ਰੁਪਏ ਮੈਂ ਫੁੱਟ ਮਗਰ ਫਰਕ ਦਊਂਗਾ, ਫੁੱਟ ਮਗਰ ਫਰਕ ਦਊਂਗਾ ਵੀਰੇ।
ਕੀ ਬਾਤ ਆ। ਹੂੰ ਇੱਕ ਇੱਕ ਫੁੱਟ ਮਗ
ਸਾਨੂੰ ਪਤਾ ਕਮਾਈ ਹੈ ਹੀ ਇਹਦੇ ਵਿੱਚੋਂ, ਉਹ ਇਹਦੇ ਵਿੱਚ ਹੀ ਰੱਖਦਾ ਬੰਦਾ, ਹੋਰ ਕਿਤੇ ਰੱਖਦਾ ਹੀ ਨਹੀਂ ਹੈਗਾ, ਉਹ ਲਈ ਇਹਦੇ ਵਿੱਚ ਰੱਖ ਰਿਹਾ।
ਹਾਂ, ਇਹਦੇ ਵਿੱਚ ਉਹ ਕੀ ਕਰਦੇ ਆ, ਇਹ ਚ ਲੋਹੇ ਇਹ ਲੋਹੇ ਦੀਆਂ ਠੋਕ ਦਿੰਦੇ ਆ, ਉਹ ਮੁੜ ਕੇ ਜਗਾਲੀਆਂ ਜਾਂਦੀਆਂ। ਕੀ ਆਂਦਾ ਸੀ ਮੁੰਡਾ ਬਾਈ ਉਹ?
ਹਾਂ ਵੀਰੇ, ਇਹ ਮੁੰਡਾ ਇਹ ਗੱਲ ਸਮਝਾ ਰਿਹਾ ਸੀ ਵੀ ਜਿਹੜਾ ਅਗਲਾ ਕਹਿ ਦਿੰਦਾ ਨਾ ਵੀ ਵਿੱਚ ਮਾਲ ਹੋਰ ਲਾ ਦਿੰਨੇ ਆ, ਐਂ ਕਰ ਦਿੰਨੇ ਆ, ਵੀ ਸਾਡਾ ਮਾਲ ਕੱਟ ਕੇ ਵੀ ਦੇਖੋ, ਤੁਹਾਨੂੰ ਵਿੱਚ ਵੀ ਮੋਹਰ ਲੱਗੀ ਮਿਲੂਗੀ।
ਹਾਂ, ਅੱਛਾ, ਅੰਦਰਲੇ ਪਾਸੇ।
ਹਾਂ, ਅੰਦਰਲੇ ਪਾਸੇ ਵੀ ਮੋਹਰ ਲੱਗੀ ਮਿਲੂ, ਸਾਡਾ ਮਾਲ ਕੱਟ ਕੇ ਚੈੱਕ ਕਰਿਓ ਵੀਰੇ। ਅਸੀਂ ਇਹ ਗੱਲ ਕਹਿੰਦੇ ਵੀ ਐ ਨਾ ਚੈੱਕ ਕਰੋ, ਆਹ ਮਾਲ ਅੰਦਰ ਲੱਗਣਾ, ਅੰਦਰਲੇ ਪਾਸੇ ਜਾ ਕੇ ਲੱਗਣਾ ਜਿਹੜਾ ਵੀ ਹੈ।
ਹਾਂ
ਆ ਦੇਖੋ ਇੱਥੇ ਲਿਖਿਆ ਹੋਇਆ ਵਾ ਇਹ, ਠੀਕ ਆ, ਇਹ ਇੱਕ ਪੁਆਇੰਟ ਦੋ ਆ। ਜੇ ਬੰਦਾ ਇੱਕ ਪੁਆਇੰਟ ਦੋ ਲਾਊ ਤਾਂ ਇੱਕ ਪੁਆਇੰਟ ਦੋ ਲੱਗੂਗਾ, ਜੇ ਇੱਕ ਪੁਆਇੰਟ ਚਾਰ ਲਵਾਊ ਤਾਂ ਬੰਦਾ ਇੱਕ ਪੁਆਇੰਟ ਚਾਰ ਲੱਗੂਗਾ।
ਹੂੰ ਤੇ ਕਿੰਨੇ ਚਿਰ ਚ ਬਾਈ ਮਿਲ ਜੂਗਾ ਜੇ ਮੰਨ ਲਓ ਤੁਹਾਡੇ ਕੋਲ ਬੰਦਾ ਕਹਿੰਦਾ ਵੀ ਆਰਡਰ ਦਿੰਦਾ, ਕਿੰਨੇ ਚਿਰ ਦੇ
ਵੀਰੇ ਵੱਧ ਤੋਂ ਵੱਧ ਦੋ ਦਿਨ ਲੈਂਦੇ, ਨਹੀਂ ਤਾਂ ਇੱਕ ਦਿਨ ਚ ਅਸੀਂ ਦੇ ਦਿੰਦੇ ਆ ਵੀਰੇ।
ਡਿਲੀਵਰ ਕਰ ਦਿੰਦੇ ਆ?
ਜਿੱਡਾ ਮਰਜ਼ੀ ਕੋਠੀ ਦਾ ਵੱਡਾ ਆਰਡਰ ਹੋਵੇ, ਨੌ ਇੱਕ ਦਿਨ ਦੇ ਵਿੱਚ ਦੇ ਦਾਂਗੇ।
ਹਾਂ
ਸਾਡੇ ਕੋਲੇ ਇੱਕ ਇਹ ਇੱਕ ਸਾਰਿਆਂ ਨਾਲੋਂ ਵੱਡੀ ਸਹੂਲਤ ਕੀ ਹੈ ਸਾਡੇ ਕੋਲੇ ਵੀਰੇ, ਸਾਡੇ ਕੋਲ ਇੱਕ ਵੈਸਾ ਵਹੀਕਲ ਆਪਦਾ ਵਾ
ਹਾਂ ਹਾਂ ਛੱਡਣ ਵਾਲਾ
ਵੀਰੇ, ਵਧੀਆ ਮਾਲ ਹੋਊਗਾ, ਅਸੀਂ ਪਹੁੰਚ ਵੀ ਵਿੱਚ ਕਰ ਦਿੰਦੇ ਹਾਂ।
ਇੱਕ
ਸਾਨੂੰ ਐ ਨਹੀਂ ਵੀ ਆ ਸੌ ਕਿਲੋਮੀਟਰ ਤੇ ਬੈਠਾ, ਆ ਸੱਠ ਤੇ ਬੈਠਾ, ਸੱਤਰ ਤੇ ਬੈਠਾ, ਅਸੀਂ ਉਹ ਵੀ ਚੀਜ਼ ਵਿੱਚ ਨਹੀਂ ਹੈਗੀ।
ਇੱਕ ਮੈਨੂੰ ਐਂ ਲੱਗਦਾ ਨਾ ਵੀ ਤੁਹਾਡੇ ਕੋਲੇ ਇਹ ਜਲਦੀ ਤਾਂ ਹੋ ਜਾਂਦਾ, ਤੁਹਾਡੇ ਕੋਲ ਮਸ਼ੀਨਰੀ ਸਾਰੀ ਆਪਦੇ ਕੋਲੇ ਆ, ਵੀ ਤੁਸੀਂ ਕਿਸੇ ਤੋਂ ਕੁਝ ਕਰਾ ਕੇ ਨਹੀਂ ਲਿਆਉਂਦੇ।
ਬਿਲਕੁਲ ਵੀਰੇ, ਸਾਡੇ ਕੋਲ ਸਾਰੀ ਕਰਾਉਣਾ ਨਹੀਂ ਵੀਰੇ, ਆਪਾਂ ਸਾਰੀ ਚੀਜ਼ ਜਿਹੜੀ ਕੱਟਣੀ ਆ ਐਮ ਐਮ ਚ ਕੱਟੀ ਜਾਣੀ ਆ, ਇਹਦੇ ਤੇ ਕੋਇਲ ਚੜ ਜਾਣਾ ਵਾ।
ਹਾਂ
ਇਹ ਸੀ ਐਨ ਸੀ ਐਨ ਸੀ ਕਟਰ ਆ ਵੀਰੇ, ਇਹਨੇ ਆਪਣੇ ਆਪ ਕੱਟਣਾ ਵਾ, ਠੀਕ ਹੈ।
ਹੂੰ ਹਾਂ
ਤੁਹਾਨੂੰ ਚਲਾ ਕੇ ਵੀ ਦਿਖਾ ਦਿੰਨੇ ਆ। ਇਹਨੇ ਇੱਥੋਂ ਇਹਨੇ ਚੱਲ ਪੈਣਾ, ਜਿੰਨੇ ਦਾ ਆਪਾਂ ਇਹਦੇ ਵਿੱਚ ਪੀਸ ਭਰ ਦਿੰਨੇ ਆ, ਜਿੰਨੇ ਦਾ ਵੀ ਇਹਦੇ ਵਿੱਚ ਇੱਥੇ ਕਟਿੰਗ ਭਰ ਦੇਣੀ ਆ, ਵੀ ਆਪਾਂ ਨੂੰ ਆਹ ਐਮ ਐਮ ਦੇ ਵਿੱਚ ਵੀ ਸਾਢੇ ਸੱਤ ਫੁੱਟਾ ਪੀਸ ਚਾਹੀਦਾ ਵਾ, ਇਹਨੇ ਉਨੇ ਦਾ ਪੀਸ ਕੱਟ ਕੇ ਤੁਹਾਨੂੰ ਦੇ ਦੇਣਾ।
ਹੂੰ ਅੱਛਾ, ਓਨੇ ਓਨੇ ਇਹਨੇ ਕੱਟ ਕੱਟ ਕੇ ਦੇਈ ਜਾਣੇ।
ਉਹਨੇ ਦਾ ਨਹੀਂ ਕੱਟ ਕੇ ਦੇਣਾ, ਇਹ ਇੱਕ ਪੀਸ ਭਰਿਆ, ਹੁਣ ਜੇ ਸੌ ਭਰਾਂਗੇ ਨੇ ਸੌ ਕੱਟ ਦੇਣੇ ਆ। ਵੱਧ ਤੋਂ ਵੱਧ ਵੀਰੇ ਪੰਜ ਮਿੰਟ ਲੈਂਦਾ ਇਹ ਇੱਕ ਕੋਇਲ ਨੂੰ ਕੱਟਣ ਦਾ, ਪੂਰੇ ਨੂੰ ਸਾਢੇ ਤਿੰਨ ਕੁਆਂਟਲ ਦੇ ਰੂਲੇ ਨੂੰ ਕੱਟਣ ਦਾ ਪੰਜ ਮਿੰਟ ਲੈਂਦਾ ਇਹ।
ਅੱਛਾ ਅੱਛਾ, ਇਹਦਾ ਕੰਮ ਆ, ਇਹਨੇ ਤੁਹਾਨੂੰ ਮਾਲ ਕੱਟ ਕੱਟ ਕੇ ਦੇਈ ਜਾਣਾ
ਇਹਨੇ ਮਾਲ ਕੱਟ ਕੱਟ ਕੇ ਵੀਰੇ ਆਪਾਂ ਨੂੰ ਦੇ ਦੇਣਾ ਵਾ।
ਤੇ ਇਹਦੀ ਇੱਕ ਇਹ ਜਿਹੜੀ ਐਕੂਰੇਸੀ ਆ ਉਹ ਕਮਾਲ ਰਹਿਣੀ ਆ।
ਬਿਲਕੁਲ ਵੀਰੇ, ਬਿਲਕੁਲ ਵੀਰੇ। ਆਹ ਦੇਖੋ, ਇੱਥੋਂ ਵੀ ਕਟਿੰਗ ਉਦਾਂ ਦੀ ਹੋਊ ਚਾਰੇ ਪਾਸੇ ਉੱਤੇ ਦੇਖੋ, ਜਿਹੜੇ ਆਪਾਂ ਹੱਥ ਨਾਲ ਕੱਟਾਂਗੇ ਉੱਥੇ ਗੇਜਾਂ ਦੇ ਵਿੱਚ ਫਰਕ ਪਾ ਦਿੰਦਾ ਬੰਦਾ, ਉਹਦੀ ਹੱਥ ਨਾਲ ਕੱਟਾਂਗੇ ਇਹਦੀ ਮੋਟਾਈ ਹੋ ਜਾਣੀ ਹੈ ਜ਼ਿਆਦਾ, ਉਹ ਤੇ ਵੀ ਫਰਕ ਪੈਂਦਾ।
ਹੂੰ ਹੂੰ ਤੇ ਇਹ- ਤੇ ਇਹਦੇ ਨਾਲ ਬੈਂਡ ਹੋ ਜਾਣੀ ਆ।
ਇਹਦੇ ਨਾਲ ਬੈਂਡ ਹੋ ਜਾਣੀ ਹੈ, ਇਹ ਵੀ ਤੁਹਾਨੂੰ ਮੈਂ ਚਲਾ ਕੇ ਦਿਖਾਉਂਦੇ ਆ।
ਯਾਰ ਮੈਨੂੰ ਇੱਕ ਗੱਲ ਹੋਰ ਦੇਖੀ ਆ ਮੈਂ ਤੁਹਾਡੇ ਤੁਹਾਡੀਆਂ ਚਗਾਠਾਂ 'ਚ, ਤੁਸੀਂ ਬਿਲਡਿੰਗ ਨਹੀਂ ਕਰਦੇ।
ਹਾਂਜੀ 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 ਵੀਰੇ, ਬਿਲਕੁਲ ਜੀ।
ਇਹ ਇਹ ਕਿਉਂ ਨਹੀਂ ਕਰਦੇ ਬਿਲਡਿੰਗ, ਕਾਹਤੋਂ ਨਹੀਂ ਕਰਦੇ?
ਬਿਲਡਿੰਗ ਵੀਰੇ ਜਿਉਂ ਜਿਉਂ ਜ਼ਮਾਨਾ ਬਦਲਦਾ ਗਿਆ, ਤਕਨੀਕ ਨਵੀਂ ਆਉਂਦੀ ਗਈ।
ਹਾਂ
ਪਹਿਲਾਂ ਬਿਲਡਿੰਗ ਕਰਦੇ ਸੀਗੇ, ਹੁਣ ਲੋਕ ਸਿਸਟਮ ਆ ਗਿਆ।
ਹਾਂ
ਆਪਾਂ ਇਹਨੂੰ ਹੁਣ ਕਬਜ਼ੇ ਕੀ ਕਰਦੇ ਆ, ਇਹਨੂੰ ਆਪਾਂ ਇੱਥੇ ਵੀਰੇ ਲੋਕ ਲਾ ਦਿੰਦੇ ਆ। ਆਹ ਦੇਖੋ,
ਹਾਂ
ਆ ਇਹਦੇ ਵਿੱਚ ਲੋਕ ਫਸ ਗਿਆ, ਇਹ ਲੋਕ ਲੱਗ ਜਾਂਦਾ, ਇਹਨੂੰ ਵੈਲਡਿੰਗ ਕਿਤੇ ਕਿਤੇ ਇੱਥੇ ਇੱਥੇ ਹੀ ਹੋਣੀ ਆ।
ਹਾਂ ਹਾਂ
ਨੰਬਰ ਦੋ ਤੇ ਜਿਹੜੀ ਆਪਾਂ ਇਹਦੇ ਵਿੱਚ ਵੀਰੇ ਆਹ ਪੁੱਟੀ ਭਰੀ ਹੋਈ ਆ, ਜਿਹੜੀ ਗੱਡੀਆਂ ਦੇ ਉੱਤੇ ਨਹੀਂ ਭਰੀ ਜਾਂਦੀ ਹੁੰਦੀ, ਜੋ ਗੱਡੀ ਦਾ ਰੱਬ ਨਾ ਕਰੇ ਐਕਸੀਡੈਂਟ ਹੋ ਜਾਂਦਾ ਤੇ ਗੱਡੀ ਦੇ ਪੇਂਟ ਕਰਨ ਤੋਂ ਪਹਿਲਾਂ ਪੁੱਟੀ ਭਰਦੇ ਆ, ਉਹ ਭਰੀ ਜਾਊ ਔਰ ਇਹ ਤੇ ਬਕਾਇਦਾ ਰੇਗਮਾਲ ਲੱਗੂਗਾ।
ਹਾਂਜੀ। ਅੱਛਾ ਜੀ।
ਤੁਸੀਂ ਇਹਦੇ ਜੋੜ ਦੀ ਆਹ ਦੇਖੋ ਵੀਰੇ, ਤੁਸੀਂ ਜੱਜਮੈਂਟ ਕਰਕੇ ਦਿਖਾਓ ਵੀ ਇੱਥੇ ਜੋੜ ਲੱਗਿਆ ਹੋਇਆ ਵਾ।
ਹਾਂਜੀ। ਹਾਂ, ਜਿਹੜਾ ਆ ਆਹ ਜੋੜ ਆ ਇਧਰਲੇ ਪਾਸੇ ਜਿਹੜਾ ਜੋੜ,
ਹਾਂ ਬਿਲ ਬਿਲਕੁਲ ਆ ਵੀਰੇ, ਚੈੱਕ ਕਰੋ, ਹੱਥ ਲਾ ਕੇ ਚੈੱਕ ਕਰੋ, ਤੁਹਾਨੂੰ ਪਤਾ ਲੱਗ ਰਿਹਾ ਵੀ ਜੋੜ ਲੱਗਿਆ।
ਹਾਂ ਇਹ ਇਹ ਜੋੜ ਲੱਗਿਆ ਤੇ ਇਹਨੂੰ ਉਵੇਂ ਗੱਡੀਆਂ ਦੇ ਉੱਪਰ।
ਉਵੇਂ ਹੀ ਪਟੀਨ ਭਰੀ ਜਾਊਗੀ ਵੀਰੇ, ਉਦਾਂ ਹੀ ਕੋਟਿੰਗ ਹੋਊਗੀ ਇੱਥੇ ਕਮਾਉਣ ਦੀ, ਉਦਾਂ ਹੀ ਪ੍ਰੈਸ਼ਰ ਨਾਲ ਰੰਗ ਵੱਜੂਗਾ, ਸਾਰਾ ਕੁਝ ਉਦਾਂ ਹੀ ਹੋਊਗਾ ਇਹਦੇ ਤੇ।
ਹਾਂ,
ਕੋਈ ਨਾਰਮਲ ਚੀਜ਼ ਨਹੀਂ ਆਪਾਂ ਕਰਨੀ, ਲੈਮੀਨੇਸ਼ਨ ਕਰਕੇ ਬੰਦੇ ਨੂੰ ਚੁਗਾਠ ਦੇਵਾਂਗੇ ਆਪਾਂ।
ਤੇ ਜਿਹੜਾ ਜਿਹੜਾ ਭਾਈ ਆਹਾ ਏ, ਇਹ ਰਹਿਣਾ ਸੀਮੈਂਟ 'ਚ ਅੰਦਰਲਾ ਪਾਸਾ ਆਹਾ, ਇਹਨੂੰ ਇਹਨੂੰ ਫਿਰ ਤੁਸੀਂ ਕੀ ਕਰਦੇ ਆ?
ਹਾਂਜੀ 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 ਹਾਂਜੀ
ਆ ਇਹਨੂੰ ਕਿਹੜਾ ਰੰਗ ਕਰਦੇ ਆ?
ਵੀਰੇ, ਇਹਨੂੰ ਆਪਾਂ ਕਰਦੇ ਆ, ਇਹਨੂੰ ਕਮਾਉਂਡ ਵੀ ਕਹਿ ਦਿੰਦੇ ਨੇ, ਜ਼ਿਆਦਾਤਰ ਲੋਕ ਕਹਿ ਰਹੇ ਨੇ ਇਹਨੂੰ ਕਮਾਉਂਡ ਦਾ ਨਾਮ ਦੇ ਰਹੇ ਨੇ।
ਹਾਂ
ਮੇਨ ਚੀਜ਼ ਇਹ ਆਪਣੀ ਲੱਕੜ ਦੀਆਂ ਚਗਾਠਾਂ ਬਣਦੀਆਂ ਸੀਗੀਆਂ, ਬੰਦਾ ਕਾਲੇ ਰੰਗ ਦੀ ਰੂਬਾ ਸੀਲ ਮਾਰ ਕੇ ਦਿੰਦਾ ਹੁੰਦਾ ਸੀ, ਉਹਨੂੰ ਪੰਜਾਬੀ 'ਚ ਰੂਬਾ ਸੀਲ ਕਹਿ ਦਿੰਦੇ ਆ।
ਹਾਂ।
ਇਹ ਤੇ ਵੀਰੇ ਉਹ ਵੱਜਦੀ A to Z ਸਾਰੇ।
ਅੱਛਾ, ਠੀਕ ਆ
ਠੀਕ ਹੈ, ਅਸੀਂ ਜ਼ਿਆਦਾਤਰ ਇਹ ਚੀਜ਼ਾਂ ਵੀ ਵਿੱਚ ਹੀ ਇੰਕਲੂਡ ਕਰਕੇ ਦੇ ਦਿੰਦੇ ਆ ਵੀਰੇ।
ਠੀਕ ਆ।
ਆਪਾਂ ਨੂੰ ਇਹ ਜ਼ਿਆਦਾਤਰ ਅਸੀਂ ਮਾਲ ਚੈੱਕ ਕਰਦੇ ਹਾਂ ਵੀਰੇ, ਆਪਾਂ ਨੂੰ ਇਹ ਨਹੀਂ ਹੈਗਾ ਵੀ ਆਪਾਂ ਆਹ ਐਦਾਂ ਨਹੀਂ ਆਪਾਂ ਕਹਿਣਾ ਮੈਨੂੰ ਬਚਦਾ ਨਹੀਂ ਬਚਦਾ, ਪਰਮਾਤਮਾ ਕਿਰਪਾ ਨਾਲ ਸਾਰਾ ਕੁਛ ਆ। ਆਪਾਂ ਇੱਕ ਬੰਦੇ ਦੇ ਨਾਲ ਦਸ ਬੰਦੇ ਹੋਰ ਜੋੜਨੇ ਚਾਹੁੰਦੇ ਆ, ਉਹ ਕਿੱਦਾਂ ਜੁੜਨਗੇ ਵੀਰੇ?
ਹਾਂ।
ਇਕੱਲਾ ਮੈਂ ਚੁਗਾਠਾਂ ਦਾ ਕੰਮ ਨਹੀਂ ਕਰਦਾ, ਮੈਂ ਘਰ ਦਾ ਮੇਨ ਐਂਟਰੀ ਗੇਟ, ਸ਼ੀਸ਼ੇ ਦਾ ਕੰਮ, ਤੁਹਾਡੀ ਕਿਚਨ, ਅੱਜ ਕੱਲ੍ਹ ਜਿਹੜੀਆਂ ਮਾਡਰਨ ਕਿਚਨਾਂ ਚੱਲਦੀਆਂ ਉਹ ਬਣਾਉਂਦੇ ਆ, ਅੰਦਰ ਇੰਟੀਰੀਅਰ ਦਾ ਕੰਮ, ਜੋ ਵੀ ਕੰਮ ਆਪਾਂ ਸਾਰੇ ਕੰਮ ਕਰਦੇ ਆ ਘਰ ਦੇ।
ਹੂੰ ਜੀ।
ਜਦੋਂ ਮੈਂ ਅਗਲੇ ਦੇ ਇੱਕ ਚੀਜ਼ ਨਾਲ ਵਧੀਆ ਡੀਲ ਕਰੂੰਗਾ ਤਾਂ ਉਹ ਆਟੋਮੈਟਿਕ ਬੰਦਾ ਮੇਰੇ ਨਾਲ ਆਪਣੇ ਆਪ ਜੁੜੂਗਾ ਤੇ ਦੋ ਬੰਦੇ ਹੋਰ ਜੋੜ ਕੇ ਦਊਗਾ ਮੈਨੂੰ।
ਹੂੰ ਹਾਂ, ਜਿਹਨੇ ਮਕਾਨ ਪਾਉਣਾ ਸ਼ੁਰੂ ਕੀਤਾ ਉਹਨੇ ਐਂਡ ਵੀ ਕਰਨਾ
ਬਿਲਕੁਲ ਵੀਰੇ, ਹੁਣ ਕਈ ਕਹਿੰਦਾ ਸਾਡਾ ਮਾਲ ਯੂਪੀ ਚਲਿਆ ਗਿਆ, ਸਾਡਾ ਉਹ ਚਲਿਆ ਗਿਆ। ਮੈਂ ਬਕਾਇਦਾ ਵੀਰੇ ਬਿੱਲ ਦਿਖਾ ਸਕਦਾ ਤੁਹਾਨੂੰ ਯੂਪੀ ਤੱਕ ਦੇ ਵੀ ਆਪਣਾ ਮਾਲ ਜਿੱਥੇ ਜਾਂਦਾ ਵਾ।
ਜੀ। ਹਾਂ ਹਾਂ
ਆਪਾਂ ਗੱਲਾਂ 'ਚ ਨਹੀਂ ਉਹ ਕਰਦੇ ਹੈਗੇ ਵੀ ਹਾਂ ਆਪਣਾ ਮਾਲ ਉੱਥੇ ਜਾਂਦਾ ਆ। ਹੁਣ ਰੰਗ ਹੋਇਆ ਹੋਇਆ ਵੀਰੇ, ਚਾਰੇ ਪਾਸੇ ਕਮਾਉਂਡ ਹੋਈ ਹੋਈ ਹੈ, ਇਹਨੂੰ ਚੈੱਕ ਕਰੋ, ਤੁਹਾਨੂੰ ਜੋੜ ਦਿਊਗਾ ਕਿਤੇ।
ਜੀ। ਹੂੰ
ਹਾਂ ਬਿਲਕੁਲ
ਬਸ ਇਹਦੇ ਉੱਤੇ ਜਦੋਂ ਕੋਠੀ ਪੈ ਗਈ, ਇੱਕ ਰੰਗ ਅਗਲੇ ਨੇ ਆਪਦੀ ਪਸੰਦ ਦਾ ਮਾਰ।
ਵੀਰੇ, ਚਾਹੇ ਪਾਲਿਸ਼ ਕਰੋ, ਪਾਲਿਸ਼ ਵਾਲੇ ਬੰਦੇ ਵੀ ਮਿਲਾ ਦਾਂਗੇ, ਪਾਲਿਸ਼ ਵਾਲੇ ਬੰਦੇ ਵੀ ਮਿਲਾ ਦਾਂਗੇ, ਤੁਸੀਂ ਤੁਹਾਨੂੰ ਪਤਾ ਹੀ ਨਹੀਂ ਲੱਗੂਗਾ।
ਅੱਛਾ,
ਤੁਹਾਨੂੰ ਮੈਂ ਫੋਟੋਆਂ ਦੇ ਦੂੰਗਾ, ਤੁਸੀਂ ਵਿੱਚ ਲਾ ਲਿਓ, ਤੁਹਾਨੂੰ ਪਾਲਿਸ਼ ਵਾਲੇ ਬੰਦੇ ਵੀ ਦੇ ਦੂੰਗਾ, ਤੁਸੀਂ ਉਹ ਕਰ ਲਿਓ, ਪਤਾ ਹੀ ਨਹੀਂ ਲੱਗਣਾ ਵੀ ਲੱਕੜ ਦੀ ਲੱਗੀ ਜਾਂ ਕਾਹਦੀ ਲੱਗੀ ਹੋਈ।
ਹਾਂ, ਕਿਆ ਬਾਤ, ਕਿਆ ਬਾਤ।
ਹਾਂਜੀ
ਲੈ ਵੀ ਸੱਜਣੋ, ਬਾਈ ਹੁਣਾਂ ਦਾ ਦਾਅਵਾ। ਤੇ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਜੋਧਾਂ ਪਿੰਡ ਦੇ ਵਿੱਚ ਆ ਅਸੀਂ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ ਜੋਧਾਂ, ਲੁਧਿਆਣੇ ਦੇ ਕੋਲੇ ਪੈ ਜਾਂਦਾ। ਤੇ ਇਹ ਪਿੰਡ ਦੇ ਵਿੱਚ ਆ ਕੇ ਬੰਦਿਆਂ ਦਾ ਰੈਪੂਟੇਸ਼ਨ ਪੁੱਛਿਓ ਵੀ ਇਹ ਬੰਦੇ ਕਿਵੇਂ ਜ਼ੀਰੋ ਤੋਂ ਉੱਠੇ ਹੋਏ ਬੰਦੇ ਆ।
ਬਿਲਕੁਲ ਬਾਈ, ਬਿਲਕੁਲ ਬਾਈ।
ਅੱਜ ਮਾਲਕ ਦੀ ਕਿਰਪਾ ਨਾਲ ਨਾਂ ਚੱਲਦਾ। ਅੱਛਾ, ਤੇ ਆ ਜਿਹੜੇ ਆ ਕਬਜ਼ੇ ਆ ਬਾਈ, ਫਿਰ ਇਹਨਾਂ ਦਾ ਅੱਡ ਪੈਸੇ ਹੁੰਦੇ ਆ?
ਵੀਰੇ ਇਕੱਲੇ ਕਬਜ਼ੇ ਦੇ ਪੈਸੇ ਆਪਾਂ ਅੱਡ ਲੈਂਦੇ ਆ, ਜਿਹੜੀ ਆ ਪੱਤੀ ਹੈ ਇਹ ਆਪਾਂ ਨਾਲ ਇੰਕਲੂਡ ਕਰਕੇ ਦਿੰਦੇ ਆ, ਨਾਲ ਹੀ ਲਾ ਕੇ ਦਿੰਦੇ ਆ ਬੰਦੇ ਦੇ, ਤੋਂ ਅਲੱਗ ਦਾ ਚਾਰਜ ਨਹੀਂ ਲੈਂਦੇ ਕੋਈ ਇਹਦਾ।
ਹਾਂ, ਠੀਕ।
ਨਹੀਂ ਅੱਜ ਕੱਲ੍ਹ ਇਹਦਾ ਕੀ ਚੱਲਦਾ, ਅਲੱਗ ਤੋਂ ਚਾਰਜਸ ਚੱਲਦਾ ਵਾ, ਜਾਂ ਫਿਰ ਬੰਦੇ ਦੇ ਹੁਣ ਪੰਜ ਇਹ ਗੱਲ ਚਾਹੂਗੀ ਵੀ ਬੰਦੇ ਨੇ ਕਬਜ਼ੇ ਹੀ ਮਹਿੰਗਾ ਕਰਤਾ, ਪਰ ਨਹੀਂ, ਆਪਾਂ ਕਹਿੰਦੇ ਪਹਿਲਾਂ ਕਬਜ਼ੇ ਦਾ ਰੇਟ ਪੁੱਛ ਲਵੇ ਮੇਥੋਂ, ਇਹਦਾ ਇਹਦੀ ਗੱਲ ਹੀ ਨਾ ਕਰੇ।
ਹੂੰ, ਹਾਂ, ਹੂੰ
ਉਹ ਮੈਂ ਬਾਅਦ ਚੋਂ ਕਹਿੰਦਾ ਵੀ ਬਾਈ ਉਹ ਲਾ ਕੇ ਦਓਗੇ, ਤੁਹਾਨੂੰ ਇਹ ਵੀ ਗੱਲ ਦਾ ਡਾਊਟ ਨਿਕਲ ਜੂਗਾ।
ਹੂੰ ਹੂੰ,
ਠੀਕ ਹੈ ਜੀ। ਹੁਣ ਆਪਾਂ ਤੁਹਾਡੇ ਕੋਲ ਆਹ ਚੀਜ਼ ਵੀ ਇੱਕ ਆਹ ਕਰੀ ਹੈ ਵੀਰੇ, ਜਿਹੜੀਆਂ ਥੱਲੇ ਚਗਾਠਾਂ ਦੇ ਵਿੱਚ ਪੱਤੀ ਲਾ ਕੇ ਦਿੰਦੇ ਨੇ, ਥੱਲੇ ਚਗਾਠਾਂ ਦੇ ਵਿੱਚ ਆਹ ਪੱਤੀ ਲਾ ਕੇ ਦਿੰਦੇ ਆ।
ਹਾਂ
ਹੁਣ ਤੁਸੀਂ ਆ ਤੁਹਾਡੇ ਹੱਥ ਦੇ ਵਿੱਚ ਵਜਨ ਆ, ਤੁਹਾਡੇ ਹੱਥ ਦੇ ਵਿੱਚ weight ਆ, ਹੁਣ ਤੁਸੀਂ ਆਪ ਦੇਖ ਲਓ ਇਹਦਾ ਕਿੰਨਾ ਕੁ weight ਹੋ ਸਕਦਾ।
ਹਾਂ, ਉਹਦੇ ਥੱਲੇ ਆ ਲਾ ਦੇਣੀ ਆ।
ਠੀਕ ਹੈ ਜੀ, ਬਿਲਕੁਲ ਥੱਲੇ ਆਹ ਲਾ ਦੇਣੀ ਹੈ। ਮੈਂ ਤਾਂ ਤੁਹਾਨੂੰ ਫਿਰ ਵੀ ਇੱਥੋਂ ਹਲਕੀ ਜਿਹੀ ਚੱਕ ਕੇ ਦਿਖਾਈ ਆ, ਐ ਨਹੀਂ ਪਤਾ ਵੀਰੇ ਉਹਦੇ ਵਿੱਚ ਇਦੋਂ ਵੀ ਭਾਰੀ ਲਾ ਕੇ ਤੁਹਾਨੂੰ ਦੇਣਾ।
ਇਹ ਹਾਲ।
ਪੰਜਾਹ ਰੁਪਏ ਕਿੱਲੋ ਵਾਲੀ ਚੀਜ਼ ਤੁਹਾਨੂੰ ਇੱਕ ਸੌ ਤੀਹ ਰੁਪਏ ਕਿੱਲੋ ਵੇਚ ਦੇਣੀ ਹੈ। ਫਿਰ ਤੁਹਾਨੂੰ ਐਂਡ ਤੇ ਜਾਂਦੀ ਵੀ ਇਹਨੂੰ ਅਗਲੇ ਨੇ ਕਹਿਣਾ ਯਾਰ ਸੌ ਰੁਪਏ ਕਿੱਲੋ ਲੈ ਲਾ, ਮਾਲ ਐਂ ਲੈ ਲਾ। ਠੀਕ ਹੈ ਜੀ।
ਹੂੰ
ਬਾਕੀ ਆਪਣਾ ਮੇਰਾ ਵੀਰ ਇਹਦੇ ਤੇ ਮਾਲ ਜ਼ੀਰੋ ਜ਼ੀਰੋ ਮੁੜਦਾ ਵਾ, ਅੱਖ ਦੀ ਚੱਕ ਨਾਲ ਲਾ ਕੇ ਚੈੱਕ ਕਰੋ, ਬਿਲਕੁਲ ਇਹਦੇ ਤੇ ਆ ਚੈੱਕ ਕਰੋ ਲਓ, ਬਿਲਕੁਲ ਤੁਹਾਨੂੰ ਨੱਬੇ ਡਿਗਰੀ ਤੇ ਮਾਲ ਮਿਲੂਗਾ
ਹੂੰ ਹੂੰ ਹੂੰ, ਹਾਂ, ਸਹੀ ਆ।
ਜੀ।
ਵੀ ਆਏ ਨੀਗਾ ਵੀ ਜੇ ਅਗਲੇ ਦੀਆਂ ਚਗਾਠਾਂ ਮਿਣਿਆ ਏ ਤਾਂ ਉਹ ਤੋਂ ਬਾਅਦ ਬਾਅਦ ਘਾਟਾ ਜਾਂ ਦਰਵਾਜ਼ਾ ਚਗਾਠ ਨੂੰ ਮਿਲ ਕੇ ਬਣ ਗਿਆ ਤੇ ਉਹ ਥੱਲਿਓਂ ਭੀੜਾ ਹੋਈ ਜਾਊ ਤੇ ਉੱਤੋਂ ਖੁੱਲਾ ਹੋਈ ਜਾਊ, ਉਹ
ਬਿਲਕੁਲ ਇਹ ਕੰਮ ਨਹੀਂ ਹੈਗਾ ਵੀਰੇ ਆਪਾਂ ਵੀ ਆਪਾਂ ਬਣ ਗਿਆ ਉਹ ਕੰਮ, ਉਹ ਕੰਮ ਨਹੀਂ, ਉਹ ਕੰਮ ਨਹੀਂ ਹੋਊਗਾ ਵੀਰੇ, ਉਹ ਕੰਮ ਨਹੀਂ ਹੋਊਗਾ
ਪੂਰਾ ਪੂਰਾ ਦਰਵਾਜ਼ਾ ਜ਼ੀਰੋ ਜ਼ੀਰੋ ਹੀ ਆਊ।
ਬਿਲਕੁਲ ਬਿਲਕੁਲ।
ਹਾਂ
ਜਿੱਥੇ ਮਰਜ਼ੀ ਹੋਵੇ ਆਪਣੇ ਇਹ ਵੀ ਨਹੀਂ ਹੈਗਾ ਜੇ ਕਿਸੇ ਬੰਦੇ ਦੇ ਚੁਗਾਠ ਲੱਗੀ ਨਹੀਂ, ਆਪਾਂ ਇੱਥੋਂ ਤੱਕ ਸਹੂਲਤ ਦਿੰਦੇ ਆ। ਬਾਈ ਚਾਂਸ ਉਹ ਤਾਂ ਕੋਠੀ ਤੇ ਚੱਲਦੀ ਚੱਲਦੀ ਤੇ ਕੰਮ ਕੋਈ ਸਾਢੇ ਤਿੰਨ ਸੱਤ ਦੀ, ਸਾਢੇ ਸੱਤ ਦੀ, ਅੱਠ ਦੀ ਕੋਈ ਚੁਗਾਠ ਬਚ ਗਈ, ਉਹਦਾ ਡੋਰ ਬਚ ਗਿਆ, ਅਗਲਾ ਕਹਿੰਦਾ ਮੇਰਾ ਇਹ ਲੱਗਣਾ ਨਹੀਂ, ਕਿਉਂਕਿ ਅਸੀਂ ਸਭ ਤੋਂ ਵੱਡੀ ਗੱਲ ਮੈਂ ਕਹਿੰਦਾ ਵਾਪਸ ਕਰ।
ਹਾਂ, ਅੱਛਾ, ਕੁਝ ਕਾ
ਆਪਾਂ ਐ ਨਹੀਂ ਕਹਿੰਦੇ ਕਿ ਨਹੀਂ ਯਾਰ ਤੁਹਾਨੂੰ ਵੇਚਤਾ ਮਾਲ, ਮੈਂ ਕਹਿੰਦਾ ਵਾਪਸ ਕਰ ਦੋ, ਕਿਉਂ ਮੈਂ ਆਪਦੀ ਜਗ੍ਹਾ ਤੇ ਸਹੀ ਹੈ, ਮੈਂ ਤੁਹਾਨੂੰ ਸਹੀ ਚੀਜ਼ ਦਿੱਤੀ ਹੈ, ਮੈਂ ਕਹਿੰਦਾ ਵਾਪਸ ਕਰ ਦੋ, ਕੋਈ ਗੱਲ ਹੀ ਨਹੀਂ ਹੈਗੀ।
ਹਾਂ ਹਾਂ,
ਕਿਉਂ ਸਾਡੀ ਇਹ ਚੀਜ਼ ਰੂਟੀਨ ਦੇ ਵਿੱਚ ਵਿਕਦੀ ਰਹਿੰਦੀ ਹੈ, ਅਸੀਂ ਅੱਗੇ ਤੇ ਦੇਣੀ ਹੈ ਕਿਸੇ ਨੇ ਵੀਰ ਭਾਈ ਨੂੰ। ਸਾਡਾ ਇਹ ਕੰਮ ਨਹੀਂ ਹੈਗਾ ਯਾਰ ਵੀ ਅਰੇ ਨਹੀਂ ਯਾਰ ਵੀ ਤੋਂ ਵਾਪਸ ਨਹੀਂ ਲੈਣੀ, ਅਗਲੀ ਪੰਦਰਾਂ ਸੌ ਦੋ ਹਜ਼ਾਰ ਦੀ ਚੀਜ਼ ਬਣਾਈ ਆ, ਅਗਲੇ ਕਹਿੰਦਾ ਨਹੀਂ ਯਾਰ ਵਾਪਸ ਕਰ ਦੇ, ਕੋਈ ਗੱਲ। ਹਾਂ ਜੇ ਵਿੰਡੋਆਂ ਦੇ ਵਿੱਚ ਵੀ ਉਹਨੂੰ ਮਾੜਾ ਮੋਟਾ ਚੇਂਜ ਕਰਨਾ ਪੈ ਜਾਵੇ ਉਹ ਵੀ ਕਰ ਦਈਦਾ।
ਅੱਛਾ, ਵੀ ਮੰਨ ਲਓ ਸਾਇਜ਼ ਸੂਈ ਕਈ ਵਾਰੀ ਬੰਦੇ ਦਾ ਮਨ ਚ ਹੋਇਆ ਵੀ।
ਹਾਂ ਕਿਉਂ ਜਦੋਂ ਵੀਰੇ ਆਪਾਂ ਕੋਠੀ ਦਾ ਕੰਮ ਸ਼ੁਰੂ ਕਰਤਾ, ਚਲਾਉਣ ਲੱਗ ਗਏ, ਆਪਾਂ ਨੂੰ ਸਲਾਹਾਂ ਦੇਣ ਵਾਲੇ ਬਹੁਤ ਆ ਜਾਂਦੇ ਆ ਘਰੇ, ਆਹ ਚੀਜ਼ ਐਂ ਕਰ ਲਓ ਜੀ, ਆਹ ਚੀਜ਼ ਇੱਥੋਂ ਕਰ ਲਓ, ਆਹ ਚੀਜ਼ ਇੱਥੋਂ ਕਰ ਲਓ, ਠੀਕ ਹੈ।
ਹਾਂ,
ਆਪਾਂ ਉਹ ਚੀਜ਼ ਅਗਲੇ ਨੂੰ ਦੱਸ ਦਈਦੀ ਹੈ, ਦੱਸ ਵੀ ਦਈਦੀ ਹੈ, ਨਹੀਂ ਉਸ ਹਿਸਾਬ ਨਾਲ ਹੋ ਜਾਂਦਾ ਹੱਲ ਕੱਢ ਕੇ ਦੇਈਦਾ, ਲੈ ਭਾਈ ਇਹਦਾ ਆਹ ਹੱਲ ਹੈ, ਤੈਨੂੰ ਆਹ ਦੇਣਾ। ਹੁਣ ਜਿੱਥੇ ਕਿੱਲੋ ਵਾਲੇ ਮਾਲ ਨੇ ਕੀ ਕਰਨਾ ਵੀਰੇ, ਵੱਡੀ ਤੋਂ ਵੱਡੀ ਵਿੰਡੋ ਬਣਾਉਣੀ ਹੈ, ਉਹਦਾ ਮਾਲ ਮਹਿੰਗਾ ਵਿਕਣਾ, ਉਹਦਾ ਮਾਲ ਜ਼ਿਆਦਾ ਹੋ ਜਾਣਾ। ਆਪਾਂ ਅਗਲੇ ਨੂੰ ਇਹ ਚੀਜ਼ ਦੀ ਸਹੂਲਤ ਦੱਸਣੀ ਆ ਬਕਾਇਦਾ, ਜੇ ਤੂੰ ਇੱਥੇ ਛੇ ਫੁੱਟ ਦੀ ਲਾਏਗਾ ਉਹਨੇ ਵੀ ਤੈਨੂੰ ਆਹੀ ਫਾਇਦਾ ਦੇਣਾ, ਜੇ ਸਾਢੇ ਪੰਜ ਦੀ ਲਾ ਲੇਗਾ ਤੈਨੂੰ ਫਾਇਦਾ ਉਹਨੇ ਵੀ ਆਹੀ ਦੇਣਾ, ਅੱਧਾ ਫੁੱਟ ਹੀ ਘਟਿਆ, ਤੇਰੀ ਲੁੱਕ ਉਹੀ ਰਹਿਣੀ ਆ, ਸਾਰਾ ਕੁਝ ਉਹੀ ਰਹਿਣਾ, ਜੇ ਤੇਰਾ ਕੁਝ ਨਹੀਂ ਹੋਣਾ। ਤੁਸੀਂ ਵੀਰੇ ਘਰ ਦਾ ਜਿੱਥੇ ਵਿਊ ਦੇਖਣਾ, ਐਲੀਵੇਸ਼ਨ ਦੇਖਣਾ, ਉੱਥੇ ਵੱਡੀ ਵਿੰਡੋ ਲਾ ਲਓ। ਜਿੱਥੇ ਤੁਹਾਡੇ ਕਿਤੇ ਦੇਖਣਾ ਨਹੀਂ, ਜਿੱਥੇ ਕਿਤੇ ਉਹ ਕਰਨਾ ਨਹੀਂ ਹੈਗਾ, ਤੁਸੀਂ ਉੱਥੇ ਵੱਡੀ ਕਿਉਂ ਲਾਓਗੇ?
ਹੂੰ
ਆਪਾਂ ਅਗਲੇ ਨੂੰ ਸਮਝਾਵਾਂਗੇ, ਨਹੀਂ ਯਾਰ ਇੱਥੇ ਆਪਦੀ ਆਹ ਚੀਜ਼ ਨਾ ਪਾਈ, ਛੋਟੀ ਚੀਜ਼ ਲਾ ਲਾ, ਆਹ ਚੀਜ਼ ਕਰ ਲੈ, ਠੀਕ ਹੈ ਜੀ। ਬਾਕੀ ਆਪਾਂ ਬਕਾਇਦਾ ਵੀਰੇ ਤੁਸੀਂ ਕੰਮ ਵੇਖ ਹੀ ਚੁੱਕੇ ਹੋ ਆਪਣਾ ਕੰਮ ਹਨਾ।
ਹੂੰ
ਆਪਾਂ ਚੈਲੰਜ ਕਰਦੇ ਹਾਂ ਇਸ ਗੱਲ ਨੂੰ ਯਾਰ, ਕੋਈ ਵੀ ਬੰਦਾ ਆ ਕੇ ਆਪਾਂ ਨੂੰ ਕਹਿ ਦੇਵੇ ਆਪਾਂ ਇਦਾਂ ਨਹੀਂ ਹੈਗੇ ਹਨਾ, ਸਰਦਾਰ ਭਾਈ ਬੰਦੇ ਆ, ਨੰਬਰ ਇੱਕ। ਨੰਬਰ ਦੋ ਤੇ ਵੀਰੇ ਆਪਾਂ ਲੋਕਲ ਆ ਰਹਿਣ ਵਾਲੇ, ਸਭ ਤੋਂ ਵੱਡੀ ਗੱਲ।
ਹੂੰ
ਨੰਬਰ ਦੋ ਤੇ ਮੇਰੀ ਦੁਕਾਨ ਵੀਰੇ ਸ਼੍ਰੀ ਅਨੰਦਪੁਰ ਸਾਹਿਬ ਵੀ ਹੈ,
ਅੱਛਾ।
ਉਧਰਲੇ ਏਰੀਏ ਦੇ ਵਿੱਚ ਵੀ ਉੱਥੇ ਹੀ ਮਾਲ ਬਣਦਾ, ਉੱਥੇ ਹੀ ਸਾਰਾ ਕੁਝ ਚੱਲਦਾ। ਬਾਈ ਚਾਂਸ ਬੰਦੇ ਨੂੰ ਉੱਥੇ ਪਹੁੰਚ ਚਾਹੀਦੀ ਆ, ਅਗਲਾ ਕਹਿੰਦਾ ਜੀ ਇੱਥੋਂ ਜਾਣਾ ਮੈਨੂੰ ਕਿਰਾਇਆ ਪੈ ਜੂ, ਇਹ ਪੈ ਜੂ। ਮੈਂ ਇਸੇ ਕਰਕੇ ਕਿਹਾ ਵੀਰੇ ਮੇਰੀ ਗੱਡੀ ਉੱਥੇ ਜਾਂਦੀ ਰਹਿੰਦੀ ਆ, ਮੈਨੂੰ ਕੋਈ ਕਿਰਾਏ ਦਾ ਨਹੀਂ, ਕੋਈ ਉਸ ਨਹੀਂ ਹੈਗਾ, ਮੇਰੇ ਕੋਲ ਆਪਦੀ ਆ ਵੀ ਸੌ ਕਿਲੋਮੀਟਰ ਬੈਠਾ ਅਗਲਾ, ਆਪਾਂ ਅਗਲੇ ਨੂੰ ਕਹਿੰਦਾ ਕੋਈ ਗੱਲ ਨਹੀਂ ਯਾਰ ਤੂੰ ਕੰਮ ਕਰਾ, ਤੇਰੀ ਤਸੱਲੀ ਹੋਣੀ ਚਾਹੀਦੀ ਹੈ, ਤੇਰੀ ਤਸੱਲੀ ਹੋਣੀ ਚਾਹੀਦੀ ਹੈ।
ਹਾਂ ਤੇਰਾ ਮਾਲ
ਕੀ ਵੀਰੇ ਜਦੋਂ ਆਪਦੀ ਗੱਡੀ ਹੈ ਕੀ ਆਪਣਾ ਹਜ਼ਾਰ ਦਾ ਤੇਲ ਖਾ ਜੂਗੀ?
ਹੂੰ
ਜਦੋਂ ਅਗਲੇ ਨੇ ਮੈਨੂੰ ਇੱਕ ਲੱਖ ਰੁਪਏ ਦਾ ਕੰਮ ਦੇਤਾ, ਮੈਂ ਹਜ਼ਾਰ ਨਾਲ ਕੋਈ ਘਟਣ ਨਹੀਂ ਲੱਗਿਆ ਵੀਰੇ, ਉਹੀ ਹਜ਼ਾਰ ਮੈਨੂੰ ਦੋ ਹਜ਼ਾਰ ਤਿੰਨ ਹਜ਼ਾਰ ਬਣਾ ਕੇ ਦੇ ਕੇ ਜਾਊਗਾ। ਕਿਉਂ ਆਪਦੇ ਘਰੇ ਹੋਰ ਵੀ ਦਸ ਬੰਦੇ ਨਾਲ ਜੋੜੂਗਾ ਮੇਰੇ, ਆਪਦੇ ਘਰੇ ਹੋਰ ਵੀ ਬੰਦਾ ਕੰਮ ਵੀਰੇ ਕਰ ਦਿੰਦੇ ਆ, ਕਰ ਦਿੰਦੇ ਆ ਵੀਰੇ, ਜਿੱਥੇ ਤੱਕ ਹੋ ਸਕੇ ਅਸੀਂ ਕਰ ਦਿੰਦੇ ਆ।
ਹਾਂ ਹਾਂ ਬਿਲਕੁਲ। ਅੱਛਾ, ਡਿਲੀਵਰੀ ਤੁਸੀਂ ਆਪ ਹੀ ਕਰ ਉਵੇਂ ਕਰ ਦਿੰਦੇ? ਫਿਰ ਡਿਲੀਵਰੀ ਕਰ ਦਿੰਦੇ?
ਜੇ ਜ਼ਿਆਦਾ ਹੱਦ ਤੱਕ ਦੂਰ ਪਵੇ ਉਹੋ ਜੀ ਬਹਿ ਕੇ ਆਪਾਂ ਅਗਲੇ ਨਾਲ ਡੀਲ ਕਰ ਲੈਂਦੇ ਆ, ਨਹੀਂ ਆਪਾਂ ਪੰਜਾਬ ਪੰਜਾਬ ਦੇ ਵਿੱਚ ਵੀਰੇ ਡਿਲੀਵਰੀ ਕਰ ਦਿੰਦੇ ਆ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਹੈ, ਕਰ ਦਿੰਦੇ, ਨਾਰਮਲ ਗੱਲ ਹੈ ਜੀ।
ਕਰ ਦਿੰਦੇ।
ਕਰ ਰਹੇ।